ਬੱਬਾ ਦੇ ਝਾਂਜਰਾਂ ਮੈਂ ਆਵਾਂ।
ਰਣਜੀਤ,
ਹਾਂ ਕਿੰਦਰ, ਆ ਜਾ।
ਕੀ ਕਰੀ ਜਾਂਦੀ ਐ? ਨਿਬੇੜ ਲਿਆ ਕੰਮ?
ਬਸ ਕੰਮ ਜਿਹਾ ਨਿਬੇੜ ਲਿਆ ਸੀ। ਆ ਪੇਟੀ ਖੋਲੀ ਸੀਗੀ, ਦਰੀਆਂ ਹੀ ਸਾਂਭਣ ਵਾਲੀਆਂ ਪਈਆਂ ਸੀ, ਉਹ ਸਾਂਭਦੀ ਸੀ, ਨਵੀਆਂ ਸੀਗੀਆਂ ਬਾਹਰ ਪਈਆਂ।
ਅੱਛਾ, ਚੱਲ ਸਾਂਭਦੀ ਆ। ਬਾਈ ਇੱਥੇ ਸੀ ਹਜੇ?
ਹਾਂ, ਬਾਈ ਇੱਥੇ ਹੀ ਸੀਗਾ।
ਸੁੱਤਾ ਪਿਆ?
ਹਾਂ ਬਾਈ,
ਹੂੰ।
ਸਤਿ ਸ਼੍ਰੀ ਅਕਾਲ ਬਾਈ।
ਲੈ ਆ ਜਾ, ਬਹਿ ਜਾ,
ਸਤਿ ਸ੍ਰੀ ਅਕਾਲ।
ਸੁੱਤਾ ਪਿਆ ਸੀਗਾ, ਨੀਂਦ ਖਰਾਬ ਕਰਤੀ।
ਬਹਿ ਜਾ, ਲੋਟ ਹੋ ਕੇ ਤਾਂ ਬਹਿ ਜਾ।
ਆਏ,
ਹੂੰ, ਹੋਰ ਕਿਵੇਂ ਆ? ਠੀਕ ਹੈ?
ਹੋਰ ਸਾਰੇ ਵਧੀਆ ਬਸ।
ਮੈਨੂੰ ਤਾਂ ਨੀਂਦ ਆ ਗਈ ਸੀ, ਮੈਂ ਤਾਂ ਪੈ ਗਿਆ ਸੀ।
ਅੱਛਾ, ਕਿਵੇਂ ਗਰਮੀ ਜੀ ਕਰ ਰੱਖੀ ਆ ਬਾਹਲੀ।
ਲਾਈਟ ਭੱਜ ਗਈ।
ਅੱਛਾ, ਤੇ ਮੈਂ ਇਹ ਕਹਿੰਦੀ ਸੀ, ਆਹ ਆਉਂਦੇ ਐਤਵਾਰ ਨਾ ਆਪਾਂ ਵੀ ਛੜੇ ਦੀ ਊਂ ਤਾਂ ਪੱਕ ਠੱਕੀ ਸਮਝੋ ਤੁਸੀਂ,
ਲਾਈਟ ਵਾਲੇ ਕਿਹੜਾ ਪਿੰਡ 'ਚ ਟਿਕਣ ਦਿੰਦੇ ਆ।
ਅੱਛਾ।
ਤੇ ਆਪਾਂ ਉਹ ਕਰਨ ਜਾਣਾਗਾ, ਦੇਖਣ ਜਾਣਾ ਅਸੀਂ ਕੁੜੀ ਨੂੰ, ਤੇ ਤੁਸੀਂ ਪਿੱਛੇ ਆਪਾਂ ਕ- ਕਰਾਂਗੇ ਚਾਹ ਪਾਣੀ ਦਾ, ਐ ਨਹੀਂ ਪਤਾ ਕੁੜੀ ਨਾਲ ਹੀ ਆ ਜੀ, ਹਨਾ?
ਇਹ ਸਾਲੀ ਬੱਕਟ। ਅੱਛਾ ਅੱਛਾ।
ਅੱਛਾ ਅੱਛਾ।
ਤੁਸੀਂ ਆਇਓ ਜ਼ਰੂਰ ਭਾਈ।
ਅੱਛਾ, ਮਤਲਬ ਵੀ ਚੁੰਨੀ ਚੜ- ਚੁੰਨੀ ਤੇ ਚੜਾ ਕੇ ਲੈ ਆਉਂਗੇ?
ਹਾਂ, ਚੁੰਨੀ ਤੇ ਚੜਾ ਕੇ ਲੈ ਆਵਾਂਗੇ, ਬਸ ਤੁਹਾਡੇ ਵਾਲੀ ਗੱਲ।
ਅੱਛਾ, ਠੀਕ ਹੈ,
ਅੱਛਾ।
ਤੇ ਤੁਸੀਂ ਆਇਓ, ਆਪਾਂ ਚਾਹ ਪਾਣੀ ਦਾ ਕਰਾਂਗੇ, ਹਨਾ?
ਠੀਕ ਹੈ।
ਕੰਮ ਧੰਦਾ ਹੋ ਜਾਂਦਾ ਹਨਾ, ਬਾਹਲਾ ਇਕੱਠ ਤਾਂ ਆਪਾਂ ਕਰਦੇ ਨਹੀਂ।
ਹਾਂ, ਨਾ ਕੋਈ ਨੀ। ਅੱਛਾ।
ਮੈਨੂੰ ਆਏ ਆ ਵੀ ਜੇ ਚੜਾ ਕੇ ਚੁੰਨੀ ਲੈ ਆਏ ਹਨਾ ਕੁੜੀ ਨੂੰ, ਫਿਰ ਕੰਮ ਵੱਧ ਜੂ।
ਹਾਂ। ਅੱਛਾ, ਨਾ ਨਾ, ਕੋਈ ਗੱਲ ਨਹੀਂ, ਸੋਚ ਨਾ ਕਰ ਭਈ, ਆਉਣਾ ਹੀ ਪਊਗਾ ਫਿਰ। ਮੰਨ ਗਿਆ ਰਿਸ਼ਤੇ ਨੂੰ ਹੈ?
ਆਉਣਾ ਹੀ ਪੈਣਾ।
ਮੇਰੇ ਭਰਾ ਦਾ ਆਇਆ ਸੀ ਫੋਨ, ਉਹ ਕਹਿੰਦੇ ਆਹੀ ਐਤਵਾਰ ਆ ਜਾਓ।
ਅੱਛਾ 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 ਅੱਛਾ।
ਅੱਛਾ।
ਬਸ ਆਹੀ ਸਮਝੋ, ਪੱਕ ਠੱਕੀ ਸਮਝੋ ਬਸ।
ਨਾ ਉਸ ਉੱਥੇ ਹੀ ਪੱਕ ਠੱਕ ਕਰਤੀ ਜਿੱਥੇ ਦੋ ਜਵਾਕਾਂ ਦੇ ਦੱਸਦੇ ਸੀ।
ਹਾਂ, ਬਸ ਉਹਦੇ ਦੋ ਮੁੰਡੇ ਮੁੰਡੇ ਨੇ।
ਲੈ,
ਲੈ ਆ ਦੇਖ ਲੈ ਸਿਸਟਰ।
ਤੂੰ ਜਮਾਂ ਹੀ ਕਮਲੀ ਹੋ ਗਈ ਨਾ। ਦੋ ਜਵਾਕਾਂ ਦੀ ਮੇਰਾ ਭਰਾ ਕਰਾਉਂਦਾ ਸੀ, ਉਹਦੇ ਨਾਲ ਕੋਈ ਜਵਾਕ ਸੀ ਨਾ ਜੱਲਾ ਸੀ ਹੈਂ।
ਉਹ ਮੈਨੂੰ ਪਤਾ ਕਰਾਉਂਦਾ ਸੀ, ਮੈਂ ਤਾਂ ਆਪ ਖੁਸ਼ ਸੀ ਵੀ ਚੱਲ ਕੋਈ ਜਵਾਕ ਨਹੀਂ ਜੱਲਾ ਨਹੀਂ। ਫਿਰ ਹੁਣ ਜਦੋਂ ਆਪਾਂ ਜਵਾਨ ਦੇਤੀ ਅਗਲੇ ਨੂੰ ਹਨਾ।
ਲੈ ਓਕੇ, ਜ਼ਬਾਨ ਦੇਤੀ, ਇਹ ਕਿਹਦੀ ਜ਼ਬਾਨ ਹੋਈ?
ਓਹੋ, ਚੱਲ ਕੋਈ ਗੱਲ ਨਹੀਂ ਸਿਸਟਰ, ਆਪਣੇ ਹੱਥੋਂ ਨਾ ਸਹੀ, ਭਾਵੇਂ ਕਿਸੇ ਦੇ ਹੱਥੋਂ ਰਿਸ਼ਤਾ ਲੈ ਲੈ, ਘੱਟੋ ਘੱਟ ਰਿਸ਼ਤਾ ਸਿਰੇ ਤਾਂ ਚੜ ਗਿਆ, ਮੰਨ ਤਾਂ ਗਿਆ ਉਹ।
ਉਹ ਤਾਂ ਮੰਨਣ ਨੂੰ ਤਿਆਰ ਸੀ। ਉਹ ਕਿਹੜਾ ਐ ਕਹਿੰਦਾ ਸੀ ਵੀ ਮੇਰਾ ਕਰਾਓ ਨਾ, ਉਹ ਤਾਂ ਦੋਨੇ ਹੱਥੀ ਕਹਿੰਦਾ ਸੀ ਵੀ ਭਾਈ ਮੇਰਾ ਰਿਸ਼ਤਾ ਕਰਾਓ।
ਚੱਲ ਕੋ ਹੁਣ ਜਾਣਾ ਤਾਂ ਪੈਣਾ ਹੀ ਆ ਫਿਰ।
ਜਾਣਾ ਤਾਂ ਫਿਰ ਹੁਣ ਸਰੀਕੇ ਦਾ ਕੰਮ ਹੈ ਭਈ, ਜਾਣਾ ਹੀ ਪਊਗਾ।
ਹਾਂ, ਜੇ ਐਤਵਾਰ ਨੂੰ ਭਾਈ ਨਾ ਕਿਹਾ ਹੁੰਦਾ, ਉਹਦੇ ਬਾਈ ਆਇਆ ਸੀ, ਦੇਖ ਲਾ ਤੂੰ ਭੇਜਿਆ ਸੀਗਾ, ਫਿਰ ਭਈ ਮੈਂ ਕਹਿ ਦਿੰਦੀ, ਚੱਲ ਉਹੋ ਜਿਹੇ ਹਿਸਾਬ ਨਾਲ ਗੱਲ ਕਰ ਲੈਂਦੇ।
ਹੈ। ਹੂੰ।
ਉਹ ਆਇਆ ਹੈਗਾ, ਜੇ ਤਾਂ ਸਾਨੂੰ ਕੁੜੀ ਠੀਕ ਲੱਗੀ ਤਾਂ ਠੀਕ ਹੈ, ਜੇ ਕੁੜੀ ਨੇ ਰਿਜੈਕਟ ਕਰਤਾ ਫਿਰ ਤਾਂ ਕੀ ਕਹਿਣਾ,
ਹਾਂ।
ਅੱਛਾ,
ਤੇ ਨਹੀਂ ਫਿਰ ਤੁਸੀਂ ਇੱਧਰ ਰੋਕ ਕੇ ਰੱਖ ਲਿਓ, ਹੋਰ ਕੀ ਹੈ, ਕਿ ਹੋ ਜਾਊਗਾ ਉਹਨੂੰ।
ਐਂ ਤਾਂ ਫਿਰ ਤੁਰੇ ਫਿਰਦੇ ਨੇ ਨਾ। ਹੁਣ ਮੇਰਾ ਭਰਾ ਨੇ ਤਾਂ ਦਸ ਥਾਈਂ ਦਸ ਪਾ ਰੱਖੀ ਐ। ਮੁੰਡਿਆਂ ਵਾਲੇ ਤਾਂ ਤਰਸ ਤਰਸ ਕਰਦੇ ਨੇ ਵੀ ਸਾਨੂੰ ਰਿਸ਼ਤਾ ਕਰਾਓ, ਵੀ ਉਹ ਜਵਾਕ ਨਹੀਂ ਜੱਲਾ ਨਹੀਂ ਹੈ। ਤੇ ਤੁਸੀਂ ਅਗ- ਉਹੀ ਗੱਲ, ਦੋ ਜਵਾਕਾਂ ਦੀ, ਦੋ ਜਵਾਕਾਂ ਦੀ, ਗਾਹਾਂ ਦੋ ਮੁੰਡੇ ਨੇ।
ਹਾਂ, ਮੁੰਡੇ ਨੇ
ਹੈ, ਤੇਰਾ ਵੀ ਹਿੱਸਾ ਲੈ ਕੇ ਜਾਊਗਾ ਮੁੰਡਾ ਤਾਂ।
ਚੱਲ ਚਲੋ ਕੋਈ ਗੱਲ ਨਹੀਂ, ਤੁਹਾਡੇ ਕਰਕੇ ਮੈਂ ਰੋਕ ਕੇ ਰੱਖ ਲੂੰਗਾ, ਕੋਈ ਗੱਲ ਨਹੀਂ।
ਹੂੰ।
ਉਹ ਨਿਕਲ ਗਈ, ਮੇਰੇ ਕੋਲੇ ਕਿਹੜਾ ਕੁੜੀਆਂ ਦੀ ਕਮੀ ਆ, ਕੁੜੀਆਂ ਵਾਧੂ।
ਨਾ, ਹੁਣ ਤਾਂ ਪੱਕੀ ਹੈ, ਪੱਕ ਠੱਕੀ ਸਾਡੀ।
ਹਾਂ, ਕੁੜੀਆਂ ਵਾਧੂ, ਕੁੜੀਆਂ ਦੀ ਨਹੀਂ ਕਮੀ ਹੈਗੀ।
ਚੱਲ ਵਧੀਆ ਹੈ, ਦੋ ਜਵਾਕ ਨਾਲ ਆ ਜਾਣਗੇ ਹੈ ਮੁੰਡੇ।
ਫਿਰ ਹੁਣ ਜਦੋਂ ਅੱਤ ਚੱਕ ਰੱਖੀ ਹੈ ਆ, ਗੱਡੀ ਦੀ ਲੈਣ ਕੋਲ ਆਇਆ ਨਹੀਂ ਪਤਾ ਉੱਥੇ ਸਿਰ ਦੇ ਦੇਣੇ ਜਾ ਕੇ।
ਹਾਂ, ਮੁੰਡੇ ਆ ਜਾਣਗੇ ਦੋ। ਚੱਲ ਜੇ ਦੋ ਕੁੜੀਆਂ ਹੋਣ ਤੇ ਅਗਲਾ ਵਿਆਹ ਕੇ ਤੋਰ ਦੂ ਹੈ, ਤੇ ਉਹ ਮੁੰਡਿਆਂ ਦਾ ਕੀ ਕਰੂ ਅਗਲਾ?
ਚੱਲ ਦੇਖੀ ਜਾਊ ਜਿੱਥੇ ਉਹਦੇ ਸੰਜੋਗ, ਬਾਕੀ ਸੰਜੋਗਾਂ ਦੀ ਗੱਲ।
ਚਲ ਐਤ ਐਤਵਾਰ ਆਉਣਾ
ਹਾਂ, ਐਤਵਾਰ ਨੂੰ ਭਾਈ ਤਿਆਰ ਰਹੋ।
ਬਾ, ਕੋਈ ਗੱਲ ਨਹੀਂ, ਜ਼ਰੂਰ ਆਵਾਂਗੇ, ਨੱਚਾਂਗੇ, ਟੱਪਾਂਗੇ, ਗਾਵਾਂਗੇ। ਹਾਂ,
ਲੈ ਨੱਚਾਂ ਟੱਪਾਂਗੇ ਤਾਂ ਸਹੀ।
ਹਾਂ, ਜ਼ਰੂਰ ਆਇਓ।
ਉਹੀ ਗੱਲ, ਮੇਰੇ ਭਰਾ ਦੀ ਤਾਂ ਤੁਸੀਂ ਰੱਖੀ ਨਹੀਂ, ਸਪੈਸ਼ਲ ਤੋਰਿਆ। ਮੈਂ ਤਾਂ ਗੋਟੇ ਗਿੱਟੇ ਬਣਾਈ ਵੰਡੇ, ਸੱਟਾਂ ਵੱਜੀਆਂ ਸੀਗੀਆਂ, ਮੈਂ ਕਿਹਾ ਚੱਲ ਤੂੰ ਜਾ, ਇਹਦੀ ਤਾਂ ਰੱਖੀ ਨਾ ਫਿਰ ਤੁਸੀਂ।
ਚੱਲ ਫਿਰ ਹੁਣ ਚੜ ਜਾਣ ਦੋ ਇੱਕ ਪਾਸੇ ਪੂਰਾ।
ਨਾ ਅਸੀਂ ਤਾਂ ਕੀ ਕਹਿੰਦੇ ਆ, ਅਸੀਂ ਤਾਂ ਕਹਿੰਦੇ ਲੈ ਬਈ ਸਾਨੂੰ ਤਾਂ ਖੁਸ਼ੀ ਆ, ਸਾਨੂੰ ਤਾਂ ਚਾਅ ਆ ਵੀ ਚੱਲ ਉਹੀ ਗੱਲ ਸ਼ਰੀਕ ਦੇ ਤਾਂ ਉਹੀ ਗੱਲ ਵੀ ਚੱਲ ਬਸਦਾ ਹੀ ਚੰਗਾ ਲੱਗਦਾ ਹੈ।
ਅਸੀਂ ਤਾਂ ਕੀ ਕਹਿਣਾ, ਸਾਨੂੰ ਤਾਂ ਖੁਸ਼ੀ ਆ ਭਾਈ ਵੀ ਵਧੀਆ ਗੱਲ, ਹਾਂ ਚੰਗੀ ਗੱਲ ਆ। ਹੂੰ
ਹਾਂ
ਸਾਡੇ ਬਰੋਬਰ ਦਾ ਹੋ ਜਾਊਗਾ ਭੈਣ ਭਾਈ ਹੈ, ਅਸੀਂ ਕੀ ਕਹਿੰਦੇ ਆ।
ਹਾਂ, ਜ਼ਰੂਰ। ਜਾਈ ਨਾ ਬਾਈ, ਚੰਗਾ ਉਹਨਾਂ ਚੱਕਰ ਐਤਵਾਰ ਨੂੰ ਆਇਓ।
ਕੋਈ ਨਾ, ਕੋਈ ਨਾ, ਨਾ ਨਾ ਮੈਂ ਜ਼ਰੂਰ ਆਉਂਗਾ, ਜ਼ਰੂਰ ਆਉਂਗਾ।
ਨਾ ਨਾ।
ਠੀਕ ਹੈ, ਠੀਕ ਹੈ। ਚਲੋ ਮੈਂ ਵੀ ਕੰਮ ਧੰਦਾ ਛੱਡ ਕੇ ਵਿੱਚ ਦੀ ਆਈ ਆ ਮੈਂ ਵੀ।
ਅੱਛਾ ਅੱਛਾ, ਲੈ ਕੁੜੇ ਚਾਹ ਪਾਣੀ ਤਾਂ ਮੈਂ ਭੁੱਲ ਹੀ ਗਈ, ਹੋਰ ਹੀ ਉਲਝਾ।
ਬਸ ਬਸ ਬਸ।
ਲੈ ਆਹ ਦੇਖ ਲਓ ਸਿਸਟਰ, ਤੂੰ ਉਹਨੂੰ ਚਾਹ ਪਾਣੀ ਪੁੱਛਿਆ ਨਹੀਂ, ਮੇਰਾ ਕਾਲਜਾ ਮੱਚ ਗਿਆ।
ਮੇਰਾ ਕਿਹੜਾ ਜੀ ਕਰਦਾ ਸੀ, ਉਤਲੇ ਮਨੋਂ ਹੀ ਪੁੱਛਿਆ ਸੀ ਮੈਂ ਤਾਂ।
ਵਾਹ,
ਹਾਂ, ਮੇਰਾ ਤਾਂ ਆਪ ਕਾਲਜਾ ਮੱਚਿਆ ਪਿਆ।
ਲੈ ਆਹ ਦੇਖ ਲੈ ਸਿਸਟਰ, ਇਹਨਾਂ ਨੇ ਤਾਂ ਐਤਵਾਰ ਦਾ ਕੰਮ ਪੱਕਾ ਵੀ ਕਰਤਾ।
ਐਤਵਾਰ ਦਾ ਤਾਂ ਪੱਕਾ ਕਰਤਾ, ਆਪਾਂ ਪੱਕਾ ਹੋਣ ਨਹੀਂ ਦੇਣਾਗਾ, ਆਪਾਂ ਦੋ ਲੱਖ ਜਾਣ ਨਹੀਂ ਦੇਣਾ, ਭਾਵੇਂ ਵਿੱਚੋਂ ਦਸ ਹਜ਼ਾਰ ਘਾਟਾ ਪੈ ਜੇ ਆਪਾਂ ਨੂੰ।
ਅੱਛਾ, ਓਹੋ, ਦੋ ਲੱਖ ਦਾ ਗਿਆ, ਅਗਲੇ ਨੇ ਤਾਂ ਬੱਕ ਟੱਕ ਵੀ ਕਰਤੀ, ਅਗਲੇ ਦਾ ਉਹ ਤਾਂ ਛੜਾ ਤਾਂ ਉੱਥੇ ਛਾਲਾਂ ਮਾਰੀ ਜਾਂਦਾ, ਅਗਲੇ ਤਾਂ ਬਹੁਤ ਨੂੰ ਤਿਆਰ ਹੋਏ ਬੈਠੇ। ਹਾਂ
ਲੈ ਵਿਆਹ ਕੇ ਤਾਂ ਨਹੀਂ ਲਿਆਂਦੀ, ਵਿਆਹੁਣ ਨੂੰ ਤਿਆਰ ਹੀ ਹੋਏ ਬੈਠੇ ਆ। ਮੇਰੀ ਗੱਲ ਸੁਣ, ਇੱਥੇ ਆਪਣੇ ਇੱਕ ਬਾਬਾ ਰਹਿੰਦਾ।
ਹਾਂ, ਬਾਬਾ ਆਪਣੇ ਪਿੰਡ 'ਚ ਕਿਹੜਾ ਬਾਬਾ ਹੈਗਾ?
ਹਾਂ
ਮੈਨੂੰ ਤਾਂ ਕਦੇ ਦਿਖਿਆ ਨਹੀਂ।
ਬੇ ਤੈਨੂੰ ਕੀ ਦਿਖਣਾ ਸੀ, ਤੈਨੂੰ ਸੁਰਤ ਰਹਿੰਦੀ ਹੈ ਕਿਤੇ? ਆ ਬੋਰਡ ਦੇ ਥੱਲੇ ਬੈਠਾ ਹੁੰਦਾ ਪਹੀ ਪਹੀ ਜਾ ਕੇ।
ਅੱਛਾ, ਸਿੱਧੀ ਪਹੀ ਜਾ ਕੇ।
ਹਾਂ, ਤੇ ਮੇਰੀ ਗੱਲ ਸੁਣ,
ਅੱਛਾ, ਹਾਂ
ਛੜਾ ਜਿਹੜਾ ਉਹਦਾ ਪੂਰਾ ਪੱਕਾ ਚੇਲਾ ਹੈ।
ਹਾਂ ਹਾਂ, ਅੱਛਾ, ਬਾਬੇ ਦਾ।
ਹਾਂ, ਬਾਬੇ ਦਾ।
ਅੱਛਾ,
ਆਪਾਂ ਹੁਣ ਐ ਭਾਨੀ ਮਰਵਾਉਣੀ ਹੈ, ਉਹਨੂੰ ਭਾਵੇਂ ਦਸ ਹਜ਼ਾਰ ਦੇਣਾ ਪਵੇ, ਭਾਵੇਂ ਪੰਦਰਾਂ ਦੇਣਾ ਪਵੇ, ਉਹਨੂੰ ਐ ਕਹਿਣਾ ਵੀ ਆਹ ਰਿਸ਼ਤਾ ਪੂਰ ਨਹੀਂ ਚੜਨਾ ਚਾਹੀਦਾ ਦੋ ਜਵਾਕਾਂ ਵਾਲੀ ਦਾ, ਸਾਡੇ ਹੱਥੋਂ ਰਿਸ਼ਤਾ ਲਵੇ ਬਸ।
ਹਾਂ ਹਾਂ ਹਾਂ, ਅੱਛਾ ਅੱਛਾ। ਲੈ ਤੂੰ ਭੈਣੇ ਗੱਲ ਕਿਹੜੀ ਕਰਤੀ, ਮੈਂ ਤਾਂ ਜੜ ਤੂੰ ਕੋਕੇ, ਮੈਂ ਹੱਥੋਂ ਜਾਣ ਹੀ ਨਹੀਂ ਦਿੰਦਾ ਬਾਬੇ ਨੂੰ, ਮੈਂ ਅੱਜ ਹੀ ਚਲਾ ਜਾਊਂ ਬਾਬੇ ਕੋਲੇ।
ਬਸ ਫਿਰ ਆਹ ਕੰਮ ਕਰ ਤੂੰ, ਫੇਰ ਆਪਾਂ ਦੇਖਦੇ ਆਂ ਵੀ ਕੀ ਬਣਦਾ।
ਲੈ ਮੈਂ ਤਾਂ ਲਾ ਤੂੰ ਰੇਖ ਚ ਮੇਖ ਲੈ, ਮੈਂ ਜਾਨਾ ਬਾਬੇ ਕੋਲੇ।
ਲੈ ਆਖੇ ਜਾਨਾ ਬਾਬੇ ਕੋਲੇ, ਬੇ ਪੈਸੇ ਲੈ ਕੇ ਜਾਈ, ਪੈਸੇ ਲੈ ਕੇ ਜਾਈ, ਪੈਸੇ ਦਿਖਾਵੇਂਗਾ ਉਹ ਤਾਂ ਬਾਬਾ ਤਾਂ ਅੱਗੇ ਪਿੱਛੇ ਭੱਜਿਆ ਫਿਰੂਗਾ ਤੇਰੇ।
ਹੈਂ? ਅੱਛਾ, ਚੱਲ ਕੋਈ ਗੱਲ ਨੀ, ਤੂੰ ਐਂ ਕਰ।
ਹਾਂ, ਐਂ ਕਰ, ਉਧਰੋਂ ਲੋਕ ਚ ਪਏ ਆ ਮੇਰੇ ਉਧਰ ਨਮਾਰੀ ਚ, ਤੇ ਉਹਦੇ ਚੋਂ ਕੱਢ ਲੈ।
ਅੱਛਾ, ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ।
ਹਾਂ, ਦਸ ਹਜ਼ਾਰ ਲੈ ਜੀ ਤੇ ਕੇਰਾਂ ਤੂੰ ਪੰਜ ਹਜ਼ਾਰ ਦੇ ਦੀ, ਬਾਬਾ ਜਦੋਂ ਕੰਮ ਬਣ ਗਿਆ ਪੰਜ ਹਜ਼ਾਰ ਫੇਰ ਦੇ ਦੂੰ।
ਹਾਂ, ਮੈਂ ਕਿਹਾ ਮੈਂ ਸਿਸਟਰ ਕੋਕੇ ਲਾ ਦੂੰ ਜਮਾ ਕੋਕੇ।
ਬੇ ਕੋਕੇ ਲਾ ਕੇ ਆਈ, ਐਂ ਨਾ ਮੁੜਿਆ ਆਈ।
ਨਾ ਨਾ, ਲਾਏ ਬਿਨਾਂ ਨਹੀਂ ਆਉਂਦਾ।
ਇਹ ਉਦੋਂ ਜਦ ਕਮਲਾ, ਇਹ ਐ ਨਹੀਂ ਪਤਾਗਾ ਹੁਣ ਵੀ ਕੀ ਪੂਰੀ ਪਾ ਕੇ ਆਊਗਾ। ਆ ਉਹਦੇ ਭੇਜਿਆ ਸੀ, ਉਹਦੇ ਕੋਈ ਪੂਰੀ ਨਹੀਂ ਪਾ ਕੇ ਆਇਆ। ਜੇ ਮੈਂ ਨਾਲ ਜਾਂਦੀ ਫੇਰ ਹਾਂ ਕਰਵਾ ਕੇ ਆਉਂਦੀ ਮੈਂ, ਹੈਂ। ਹੁਣ ਉਹ ਹਾਂ ਕਰ ਗਿਆ। ਇੱਕ ਤਾਂ ਇਹਦਾ ਭਰਾ ਜੜਾਂ 'ਚ ਬਹਿ ਗਿਆ ਸਾਡੇ, ਉਹਨੇ ਪਤਾ ਨਹੀਂ ਕਿੱਧਰੋਂ ਪੱਟ ਲਿਆਂਦੀ ਦੋ ਜਵਾਕਾਂ ਦੀ ਮਾਂ। ਚੱਲ ਕੋਈ ਨਹੀਂ, ਮੈਂ ਕਿਹੜਾ ਹੁਣ ਦੇ ਦੂੰ ਦੋ ਜਵਾਕਾਂ ਦੀ ਮਾਂ ਦਾ, ਮੈਂ ਆਪਦੇ ਭਰਾ ਦੇ ਹੱਥੋਂ ਹੀ ਰਿਸ਼ਤਾ ਤੇ ਕਰਵਾਉਂਗੀ, ਦੋ ਲੱਖ ਜਾਣ ਨਹੀਂ ਦਿੰਦੀ।
ਆ ਓਏ ਮੰਗੂ, ਕਿੱਧਰ ਫਿਰਦਾ?
ਹਾਂ, ਬਸ ਵਿਆਹ ਦਾ ਪਤਾ ਲੱਗਿਆ ਸੀਗਾ। ਹੋ ਗਿਆ ਕਰਤਾ।
ਵਿਆਹ ਦਾ ਹਜੇ ਕਿੱਥੋਂ ਕਰਤਾ ਉਹਦਾ ਹਜੇ?
ਮੈਂ ਮਸਾਲਾ ਬਾਨਾ ਦੀ।
ਉਹ ਸਰਵਾਲਾ ਹੁੰਦਾ।
ਹਾਂ
ਤੂੰ ਫੇਰ ਉਹੀ ਗੱਲ ਮਸਾਲਾ ਕਹੀ ਨਾ, ਪਤਾ ਨਹੀਂ ਕੀ ਕਹਿਣਾ।
ਹਾਂ, ਉਹੀ ਆ।
ਹੋਰ ਫਿਰ?
ਮੈਂ ਨੀਟੂ ਆ ਫਿਰ ਜੇ ਨਾ ਬਣਿਆ ਆ ਥੱਲੇ ਨੀਟੂ।
ਉਹ ਖਾਸਮਾ ਉਹਦਾ ਤਾਂ ਪਹਿਲਾਂ ਕਰ ਲਈਏ, ਉਸੇ ਵਿਚੋਲੇ ਨੂੰ ਕਹਿ ਕੇ ਤੇਰਾ ਕਰਾ ਦਾਂਗੇ।
ਮੈਂ ਨਹੀਂ ਰੌਲਾ ਪਾਉਂ ਯਾਰ।
ਉਹ ਜੋ ਤੈਨੂੰ ਕਹੀ ਦਿੱਤਾ, ਮੇਰੀ ਗੱਲ ਸੁਣ, ਐਡੇ ਤੱਤੇ ਘਾਹ ਚ ਘੋੜੀ ਨਹੀਂ ਚੜੀਦਾ ਹੁੰਦਾ।
ਹੋਰ
ਐ ਮਾਰੇ ਨਾ ਟੀਟਣਾ, ਮੁੜ ਕੇ ਸਾਰੀ ਉਮਰ ਤਰਸਦਾ ਤੁਰਿਆ ਫਿਰੇਗਾ।
ਉਹ ਪਾਣੀ ਵੱਜੀ ਫਿਰ ਬਾਹਲਾ ਲੰਬਾ ਨਾ ਜਾ।
ਜੈ ਜੇ ਸਾਡੇ ਵਾਲੇ ਨੂੰ ਭਾਨੀ ਵੱਜ ਗਈਆਂ ਪਹਿਲਾਂ, ਉਹੋ ਜਿਹੇ ਤੈਨੂੰ ਵੱਜ ਜਾਣਗੀਆਂ। ਓਏ ਉਹੀ ਗੱਲ, ਐ ਨਹੀਂ ਬੜਾ ਉਹ ਕਰਦੇ ਹੁੰਦੇ। ਤੂੰ ਤਾਂ ਜਮਾ ਸੀਰੀਅਸ ਹੀ ਲੈ ਗਿਆ ਤੂੰ ਤਾਂ। ਪਹਿਲਾਂ ਉਹਦਾ ਇੱਕ ਦਾ ਹੋ ਜਾਣ ਦੇ, ਫਿਰ ਉਦੋਂ ਬਾਅਦ ਆਪਾਂ ਇੱਕ ਹੋਰ ਕਹਿ ਦਾਂਗੇ ਉਹਨੂੰ।
ਹਾਂ, ਪਿੰਡ ਉਹੀ ਹੈ ਨਾ ਵੱਡ ਖਾਣੀ।
ਓਏ ਵੱਡ ਖਾਣ ਵਾਲੇ ਤਾਂ ਉੱਥੇ ਤਾਂ ਭਾਨੀ ਵੱਜ ਗਈ, ਹੁਣ ਤਾਂ ਇੱਥੋਂ ਦਲੇਲ ਸਿੰਘ ਵਾਲੇ ਤੋਂ ਲੈ ਕੇ ਆਉਣੀ ਆ।
ਹਾਂ, ਫਿਰ ਤਾਂ ਪੰਗਾ ਜੜ ਗਿਆ ਨੇੜੇ ਦਾ, ਦੂਰ ਦਾ ਪਿੰਡ ਬਾਹਲਾ ਦੀ।
ਉਹ ਨੇੜੇ ਦਾ ਸਾਨੂੰ ਸੌਖਾ ਗਾ, ਜਾਂਦੇ ਹੋਏ ਉਧਰ ਦੀ ਮਾੜਾ ਜਿਹਾ ਹੋ ਜਾਇਆ ਕਰਾਂਗੇ, ਮਿਲਿਆ ਕਰਨਗੇ।
ਚੱਲ ਚੱਲ ਤੇਰੇ ਮ ਤੇਰੇ ਮਗਰ ਹੀ ਸਹੀ ਚੱਲ।
ਤੇ ਤੂੰ ਕੱਪੜੇ ਸਮਾ ਲੈ।
ਹੋਰ ਮੈਂ ਤਾਂ ਪਾਈ ਬੈਠਾ।
ਉਹ ਸੱਜਰਿਆ ਹਜੇ ਅਗਲੇ ਐਤਵਾਰ ਜਾਣਾ ਆਪਾਂ।
ਚੱਲ ਘਰੇ ਜਾ ਕੇ ਲਾ ਲੂੰਗਾ।
ਹਾਂ, ਤਵਾ ਤੂੰ ਕੇ ਪ੍ਰੈਸ ਮਰਵਾ ਲਾ ਇਹਦੇ ਨਾਲੇ।
ਹਾਂ
ਕੋਈ ਗੱਲ ਨਹੀਂ, ਟੈਨਸ਼ਨ ਨਾ ਲੈ, ਤੇਰਾ ਵੀ ਕਰੂੰਗਾ ਕੋਈ ਨਹੀਂ ਹੀਲਾ।
ਚੱਲ ਦੇਖਾਂਗੇ।
ਹਾਂ, ਪਹਿਲਾਂ ਇਹਨੂੰ ਇੱਕ ਨੂੰ ਚੜ ਜਾਣ ਦੇ, ਫਿਰ ਤੇਰੇ ਵਾਲੀ ਘੋੜੀ ਦੇਖਾਂਗੇ, ਠੀਕ ਆ?
ਚੰਗਾ, ਮੈਂ ਤਾਂ ਦੂਰ ਹੀ ਭਾਲੂ ਫਿਰ ਪਿੰਡ।
ਕੋਈ ਗੱਲ ਨਹੀਂ, ਦੂਰ ਦੀ ਭਾਲ ਲਾਂਗੇ ਜੇ ਨਹੀਂ ਨੇੜੇ ਕਰਾਉਣਾ।
ਹਾਂ,
ਨੇੜੇ ਦਾ ਸੌਖਾ ਹੋ ਜਾਂਦਾ ਗਾ, ਜਾਂਦਾ ਆਉਂਦਾ ਬੰਦਾ ਮਿਲ ਆਉਂਦਾ ਹੁੰਦਾ।
ਨੇੜੇ ਤਾਂ ਪਾਣੀ ਵੱਜ ਜਾਂਦੀ ਆ।
ਕੋਈ ਗੱਲ ਨਹੀਂ, ਤੇਰੇ ਵਾਲੀ ਦੂਰ ਦੀ ਭਾਲ ਲਾਂਗੇ ਆਪਾਂ। ਤੇ ਤੂੰ ਐਂ ਕਰਨ ਵਾਲੇ ਹੁਣ ਇੱਥੇ ਉਹਨਾਂ ਕੱਪੜੇ ਖਰਾਬ ਕਰੀ ਚੱਲ, ਇਹਨੂੰ ਐਂ ਕਰ ਲਾ ਕੇ ਨਾ ਜਾ ਕੇ ਧਵਾ ਲਾ ਘਰੇ।
ਹਾਂ, ਤਬਾਹ ਤਾਂ ਤੁਹਾਡੇ ਵਾਲੇ ਨੂੰ ਵੀ ਆ ਕੇ ਚੁੱਪ ਨਾ ਕਰ ਦਿਓ।
ਹੋਰ ਉਹ ਨਹੀਂ ਚੁੱਪ ਕਰਦੇ ਸੀ, ਜਦੋਂ ਤੇਰੇ ਨਾਲ ਗੱਲ ਹੀ ਕਰ ਲਈ। ਤੂੰ ਆਪਦਾ ਮੁੰਡਾ ਗਾ, ਉਹੀ ਗੱਲ ਆ।
ਮੈਂ ਮੈਂ ਤਾਂ ਬਾਹਰ 'ਚ ਬੈਠਾ ਰਹੂੰਗਾ।
ਕੋਈ ਗੱਲ ਨਹੀਂ, ਐਂ ਕਰਾਂਗੇ, ਦੋ ਦੋ ਜਣੇ ਲੈ ਓਏ। ਹੈਂ ਓਏ, ਦੋ ਜਣੇ ਲੈ ਆਓ,
ਤੁਹਾਡੇ ਵਾਲੇ ਨੂੰ ਮਨਾ ਲਾਏ, ਫਿਰ ਸਾਂਝੀ ਰੱਖ ਲਾਂਗੇ।
ਰੱਖ ਲਓਗੇ ਓਏ?
ਹੋਰ
ਚੱਲ ਮੈਂ ਕਰਦਾ ਉਹਦੇ ਨਾਲ ਗੱਲ ਵੀ ਐਂ ਕਹਿੰਦਾ ਮੰਗੂ ਤਾਂ ਉਹ ਤੇਰਾ ਊਂ ਨਾ ਹੱਡ ਸੇਕ ਦੇ ਉਹ ਕਿਤੇ ਇਹੋ ਜਿਹਾ ਪਾਏਗਾ ਸਾਂਝਗਿਰੀ ਉਹਦੇ ਨਾਲ, ਕਦੇ ਟੁਕੜੇ ਤੋਂ ਝੱਕ ਕੇ ਉਹਦੇ ਨਾਲ।
ਮਗਰੋਂ ਦੇਖਾਂ ਚੱਲ, ਮਗਰੋਂ ਦੇਖਾਂ ਚੱਲ।
ਤੂੰ ਤਾਂ ਫਿਰ ਆਇਆ ਨਾ ਉਹ ਦਾਲ ਲਾਉਣ ਨੂੰ ਫਿਰਦਾ ਨਾ, ਬੜਾ ਉਹ ਆ ਤੂੰ ਤਾਂ। ਚੱਲ ਐਂ ਕਰ, ਹੁਣ ਇੱਥੇ ਨਾ ਤੁਰਿਆ ਫਿਰੀ, ਕੱਪੜੇ ਧਵਾ ਲਾ ਚੱਲ ਕੇ ਜਾ ਕੇ, ਪ੍ਰੈਸ ਪ੍ਰੋਸ ਮਰਵਾ ਲਾ।
ਚੱਲ ਜਾਨਾ।
ਹਾਂ, ਤੈਨੂੰ ਦੱਸ ਦੂੰਗਾ ਕੋਈ ਨਹੀਂ ਆਪਾਂ ਗਏ, ਠੀਕ ਆ? ਐਤਵਾਰ ਦਾ ਟਾਈਮ ਦਿਨ ਆਉਂਦਾ।
ਸਿਸਟਰ ਮੈਂ ਹਾਂ
ਵੇ ਮੇਰੀ ਗੱਲ ਸੁਣ, ਸਿਸਟਰ ਫੇਰ ਦੱਸੂਗੀ। ਐਂ ਕਰ, ਆ ਕੱਪੜੇ ਬਦਲ ਜਾ, ਬਾਬੇ ਕੋਲ ਜਾਣਾ। ਰਾਤ ਤੂੰ ਆਪਦੇ ਜੀਜੇ ਨਾਲ ਮੂਤ ਪੀ ਗਿਆ, ਸਾਰੀ ਰਾਤ ਪਾਈ ਗਿਆ।
ਲੈ ਉਹ ਕਿ ਕਿਹੜਾ ਮੂੰਹ ਦੀ ਪਹਿਲਾਂ ਆਹ ਤਾਂ ਕੱਪੜੇ ਇੰਨੇ ਸੋਹਣੇ ਮੈਂ ਤਾਂ ਨਵੇਂ ਲੈ ਕੇ ਆਇਆ।
ਨਵੇਂ ਤਾਂ ਲੈ ਕੇ ਆਇਆ, ਹੋਰ ਕੋਈ ਕੱਪੜੇ ਪਾ ਜਾ, ਬਾਬੇ ਦੇ ਜਾਣਾ ਫਿਰ ਵੀ।
ਹਾਂ ਅੱਛਾ ਚੱਲ ਠੀਕ ਹੈ, ਮੈਂ ਬਦਲ ਲੂੰਗਾ, ਕੋਈ ਨਹੀਂ।
ਹੋਰ
ਚੱਲ ਚੰਗਾ ਮੈਂ ਉਹ ਠੀਕ ਆ, ਬਦਲ ਲੂੰਗਾ, ਚੰਗਾ ਜਾਨਾ ਮੈਂ।
ਬਦਲ ਕੇ ਜਾਈ। ਤੂੰ ਕੀ ਕਹਿੰਦਾ ਸੀ? ਐਂ ਤਾਂ ਦੱਸ ਜੇ।
ਹੈਂ ਮੈਂ ਤਾਂ ਕੁਛ ਨਹੀਂ ਕਹਿੰਦਾ, ਮੈਂ ਤਾਂ ਹੀ ਕਹਿੰਦਾ ਸੀ ਮੈਂ ਜਾਣਾ ਵਾ।
ਅੱਛਾ, ਪੈਸੇ ਲੈ ਲੈ?
ਹਾਂ, ਪੈਸੇ ਲੈ ਲੈ, ਪੈਸੇ
ਪੈਸੇ ਸਿੱਟਣਾ ਜਾਈ ਰਾਹ 'ਚ, ਧਿਆਨ ਨਾਲ ਜਾਈ।
ਲੈ। ਮੈਂ ਕਮਲਾ ਥੋੜੀ ਆ ਸਿਸਟਰ ਵੀ ਪੈਸੇ ਸਿੱਟ ਜੂੰਗਾ, ਕਮਾਲ ਦੀ ਗੱਲ ਹੈ।
ਆ ਐ ਕਰਦਾ ਹੀ ਉੱਥੇ ਕਿਤੇ, ਐ ਨਹੀਂ ਪਤਾ ਜੇਬ ਚੋਂ ਕਢਾ ਐਵੇਂ।
ਓਹੋ ਨਹੀਂ, ਚੰਗਾ ਠੀਕ, ਮੈਂ ਜਾਣਾ। ਕਮਾਲ ਦੀ ਗੱਲ ਹੈ ਯਾਰ।
ਸਿੱਧਰੇ ਪੱਲੇ ਪਏ ਆ ਮੇਰੇ ਤਾਂ। ਇੱਕ ਇਹੋ ਜਿਹਾ ਜੀਜਾ ਇਹਨਾਂ ਦਾ ਰਲ ਗਿਆ, ਇੱਕ ਇਹ ਰਲ ਗਿਆ, ਬਸ।
ਲੈ, ਸਾਰੀਆਂ ਮੁਰਾਦਾਂ ਪੂਰੀਆਂ ਹੋ ਗਈਆਂ। ਤਾਂ ਭੰਗੜੇ ਪਾਉਣ ਨੂੰ ਜੀ ਕਰਦਾ ਆ, ਚਾ ਚੜਿਆ ਪਿਆ ਜੱਟ ਨੂੰ। ਖਾ ਲਈਏ ਦੁੱਧ ਦਾ ਗਲਾਸ ਨੂੰ, ਪੀ ਲਈਏ ਦੁੱਧ। ਹਾਂ ਲਓ ਜੀ, ਮੈਂ ਤੁਹਾਡੇ ਵਾਸਤੇ ਦੁੱਧ ਲੈ ਕੇ ਆਇਆ, ਦੁੱਧ ਪੀ ਲਓ।
ਮੈਂ ਫੇਰ ਪੀ ਲੂੰ।
ਬਾਜ ਬੂਝ ਜੀ ਆਉਂਦੀ ਨਹੀਂ ਗੀ, ਕੱਟੀ ਬੋਲਦੀ ਲੱਗਦੀ ਆ, ਸੰਗਦੀ ਆ ਹਜੇ। ਐਵੇਂ
ਰੱਖ ਦੋ ਜੀ ਇੱਥੇ, ਮੈਂ ਫੇਰ ਪੀ ਲੂੰ।
ਹਾਂ ਪਿਆ, ਚੰਗਾ ਫਿਰ ਪੀ ਲਈ। ਉਹ ਮਸਾ ਟਾਈਮ ਮਿਲਿਆ ਮੈਨੂੰ ਵੀ ਘੁੰਡ ਚੱਕਣ ਦਾ।
ਭਾਈ ਉੱਠ ਖੜ। ਹਾਏ ਦੇਖ ਕਿਵੇਂ ਮੁੜਕੋ ਮੁੜਕੀ ਹੋਇਆ ਵੀ, ਤੈਨੂੰ ਮੁੜਕਾ ਵੀ ਨਹੀਂ ਆਉਂਦਾਗਾ? ਤੈਨੂੰ ਗਰਮੀ ਗੁਰਮੀ ਲੱਗਦੀ ਨਹੀਂ?
ਤੇਰਾ ਬੇੜਾ ਬਜੇ ਤੇਰਾ। ਉਹ ਮੇਰੇ ਸੁਪਨਿਆਂ ਦੀ ਪੱਟੀ ਮੇਸ ਕਰਨ ਤੇ ਲੱਗੇ ਹੋਏ ਹੋ ਤੁਸੀਂ।
ਹੁਣ ਦੁਪਹਿਰਾ ਹੋਇਆ ਪਿਆ,
ਐਡਾ ਵਧੀਆ ਸੁਪਨਾ ਆਈ ਜਾਂਦਾ ਸੀ ਮੈਨੂੰ, ਦੁਪਹਿਰੇ ਦੁਪਹਿਰੇ ਦਾ ਨਹੀਂ ਪਤਾ।
ਤੈਨੂੰ ਐ ਸ਼ੰਗ ਸ਼ਰਮ ਤਾਂ ਹੈ ਨਹੀਂ ਹਨਾ ਵੀ ਕੋਈ ਕੰਮ ਧੰਦਾ ਕਰ ਲਾ, ਕੋਈ ਸਿੱਖ ਲਾ, ਉਹਦੇ ਮੂਹਰੇ ਕਰ ਕਰਕੇ ਵੀ ਕੰਮ ਦਿਖਾਏਗਾ ਕੋਈ ਕਿ ਲੱਖਣ ਲੈਣਾ ਨਹੀਂ।
ਓਏ ਉਸੇ ਦੇ ਸੁਪਨੇ ਆਈ ਜਾਂਦੇ ਸੀ, ਮੈਂ ਤਾਂ ਘੁੰਡ ਚੱਕਣ ਲੱਗਿਆ ਸੀਗਾ, ਮਾਂ ਦੀ ਧੀ ਠਾਤਾ।
ਹੁਣ ਉਹ ਕੰਮ ਕਰਕੇ ਬੈਠਾ ਸੀ ਦੋ ਮਿੰਟ ਮੰਜੇ ਤੇ, ਹੁਣ ਕਹਿੰਦਾ ਮੈਂ ਖੇਤ ਜਾਣਾ। ਤੂੰ ਵਗ ਜਾ ਨਾਲ, ਉੱਜੜ ਜਾ, ਹਜੇ ਤਾਂ ਐਤਵਾਰ ਚ ਟਾਈਮ ਪਿਆ।
ਉਹ ਐਤਵਾਰ ਐਤਵਾਰ ਤੁਸੀਂ ਪਹਿਲੇ ਸਾਲ ਤੁਹਾਡਾ ਐਤਵਾਰ ਆਊ ਕਿੱਦੇ?
ਆ ਜਾਊਗਾ ਭਾਈ, ਅੱਜ ਸ਼ੁੱਕਰਵਾਰ ਆ, ਪਰਸੋਂ ਦੀ ਗੱਲ ਐ,
ਪਰਸੋਂ ਦੀ ਗੱਲ ਐ। ਤਿੰਨ ਮਹੀਨੇ ਹੋ ਗਏ ਤੁਹਾਡਾ ਤਾਂ ਹਜੇ ਤੱਕ ਐਤਵਾਰ ਨਹੀਂ ਆਇਆ, ਮੈਨੂੰ ਤਾਂ ਲੱਗਦਾ ਨਹੀਂ ਕਿਹੜਾ ਕਰਾਉਂਗੇ ਡੋਲੇ ਤੋਂ।
ਵਗ ਜਾਂਗੇ ਫਿਰ। ਹੁਣ ਤੂੰ ਤਾਂ ਅੱਜ ਤਾਂ ਜਮੀ ਸੰਗ ਲਾ ਲਈ, ਅੱਗੇ ਚੱਲ ਨੌ ਦਸ, ਅੱਜ ਤਾਂ ਤੂੰ ਬਾਰਾਂ ਵਜੇ ਤੇ
ਵਜਾ ਤੇ ਬਾਰਾਂ।
ਖੜਾ ਹੋ ਜਾ, ਤੈਨੂੰ ਤਾਂ ਗਰਮੀ ਵੀ ਨਹੀਂ ਲੱਗਦੀ।
ਗਰਮੀ ਕਿੱਥੇ ਲੱਗਣੀ ਸੀ ਭੈਣ, ਮੈਂ ਤਾਂ ਸ਼ਿਮਲੇ ਤੁਰਿਆ ਫਿਰਦਾ ਸੀ।
ਸ਼ਿਮਲੇ ਚ ਤੁਰਿਆ ਫਿਰਦਾ ਸੀ।
ਇਹੋ ਜਿਹਾ ਪ੍ਰੋਗਰਾਮ ਤੈਨੂੰ ਮਿਲੂਗਾ।
ਗੱਲ ਸੁਣ ਲਿਆ ਕਰ ਭਰਾਵਾ, ਲਾਹ ਪਾਈ ਜੀ ਕਰਾਉਣੋਂ ਛੱਡ ਦੇ ਮੈਥੋਂ ਵੀ। ਬਗਾਨੀ ਧੀ ਆਊਗੀ, ਅਗਲੀ ਕਹੂਗੀ, ਉਹ ਮੈਨੂੰ ਕਹੂਗੀ ਵੀ ਕਿਵੇਂ ਬੇਇੱਜ਼ਤੀ ਕਰੀ ਜਾਂਦੀ ਹੈ ਮੂੰਹ ਤੇ। ਜਮੀ ਨੀ ਸ਼ਰਮ ਆਉਂਦੀ।
ਓਏ ਇਹਦੇ ਨਾਲ ਕੀ ਮੱਥਾ ਮਾਰੀ ਜਾਂਦੀ ਆ? ਚਾਰ ਬੋਲ ਤਾਂ ਪਹਿਲਾਂ ਮੈਂ ਮਾਰਤੇ, ਤੂੰ ਚਾਹ ਦੀ ਘੁੱਟ ਲਿਆਉਣੀ ਆ, ਲਿਆ ਦੇ ਯਾਰ ਮੇਰੇ ਵਾਸਤੇ। ਇਹਦੇ ਨਾਲ ਤਾਂ ਭੈਣ ਦਾ ਕੰਧ ਸਿਰ ਮਾਰਨ ਵਾਲਾ ਕੰਮ ਹੋਇਆ ਪੈਗਾ। ਪਤਾ ਨਹੀਂ ਮਰ ਮੁਰ ਗਿਆ ਮੇਰਾ ਹਲਕੜਾ, ਐਂ ਨੀ ਵੀ ਟਾਈਮ ਨਾਲ ਉੱਠ ਲੈ ਬੰਦਾ।
ਮੈਨੂੰ ਤਾਂ ਤੁਸੀਂ ਮਾਰ ਕੇ ਰਾਜੀ ਹੋ, ਤੁਸੀਂ ਤਾਂ ਐਂ ਚਾਹੁੰਦੇ ਹੋ।
ਹੋ ਗਿਆ ਟਾਈਮ ਤੇਰਾ? ਨਾ ਹੋ ਗਿਆ ਟਾਈਮ ਤੇਰਾ? ਮੈਂ ਕਿਹਾ।
ਉਹ ਟਾਈਮ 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 ਕਰੀ ਜਾਂਦੇ ਰਹਿੰਦੇ ਹੋ, ਟਾਈਮ ਲੱਗ ਜਾਂਦਾਗਾ, ਕੋਈ ਚੀਜ਼ ਹੈ ਕੰਮ ਇਹੋ ਜਿਹਾ ਹੁੰਦਾ।
ਮੇਰੀ ਗੱਲ ਸੁਣ, ਤੂੰ ਅੱਧੀ ਰਾਤ ਤੱਕ ਤਾਂ ਤੂੰ ਘਰੇ ਨਹੀਂ ਵੜਦਾ ਹੈਗਾ, ਹੁਣ ਤੂੰ ਸੁੱਤਾ ਨਹੀਂ ਉੱਠਦਾ ਹੈਗਾ।
ਉਹ ਰਾਤ ਨੂੰ ਤਾਂ ਮੈਂ ਸੌਂਦਾ ਹੀ ਨਹੀਂ ਹੁਣ, ਮੈਂ ਤਾਂ ਦਿਨੇ ਸੌਂਇਆ ਕਰੂੰ।
ਰਾ-
ਦਿਨੇ ਸੋਇਆ ਤੇ ਅੱਛਾ ਕੰਮ ਕੌਣ ਕਰੂਗਾ ਫਿਰ?
ਰਾਤ ਨੂੰ ਸੁਪਨੇ ਨਹੀਂ ਆਉਂਦੇ ਜਿਹੜੇ ਦਿਨੇ ਆਉਂਦੇ ਆ।
ਮੇਰੀ ਗੱਲ ਸੁਣ ਲਾ ਓਏ, ਅਗਲੇ ਨੂੰ ਕੀ ਖਵਾਏਗਾ ਨਾ? ਬਾਰਾਂ ਬਾਰਾਂ ਵਜੇ ਉੱਠਿਆ ਕਰੇਗਾ ਹੁਣ ਬਸ ਨਾ ਹੁਣ ਆ ਬੱਖੀਆਂ 'ਚ ਰਾਹ ਪਵਾ ਲਈ ਮੈਂ ਦੱਸਾਂ ਗੱਲ।
ਉਹ ਭੈਣ ਦਾ ਮੇਰੇ ਤਾਂ ਪਹਿਲਾਂ ਹੀ ਦੁਖੀ ਜਾਂਦੀ ਆ ਬੱਖੀ ਜੀ, ਉੱਦੇ ਮਾਰੀ ਤੂੰ ਚੌੜ ਕਰਦੇ ਨੇ।
ਆ ਕਰਤੂਤ ਆ ਫਿਰ ਹੋਰ ਵੀ ਖਾਏਗਾ।
ਮੁੜ ਕੇ ਮੇਰਾ ਹਾਲ ਤੇਰਾ ਤਾਂ ਆਹ ਵੀ ਸੁੱਖ ਨਹੀਂ ਗਾ ਵੀ ਕਿੱਥੇ ਚੇਪੀਆਂ ਚੂਪੀਆਂ ਹੀ ਲਵਾ ਲਿਆ ਮੈਂ ਮੈਂ ਤਾਂ ਬੱਖੀ ਜੀ ਫੜ ਕੇ ਤੁਰਿਆ ਫਿਰਦਾ ਉਹਦੇ ਤਾਂ।
ਮੈਂ ਤੈਨੂੰ ਦੱਸਦਾ, ਜਿਆਦਾ ਪਸ਼ੂਆਂ ਦਾ ਦੇਖ ਲਿਆ ਕਰ ਜਾ ਮਾੜਾ ਮੋਟਾ ਖੇਤ ਬੰਨੇ ਗੇੜਾ, ਉੱਥੇ ਲੋਕ ਹਰਾ ਵੜ ਵੜ ਲਈ ਜਾਂਦੇ ਨੇ ਯਾਰ।
ਉਹ ਪਸ਼ੂਆਂ ਕੋਲੇ ਮੈਂ ਤਿੰਨ ਵਾਰੀ ਗੇੜਾ ਮਾਰ ਕੇ ਉਹਨਾਂ ਰੋਜ਼ ਤਾਂ ਦੇਖਦਾ ਵੀ ਆਪਣੇ ਚਾਰ ਗਾਈਆਂ ਨੇ।
ਉਧਰ ਵੀ ਹਰੇ ਬੰਨੇ ਨਾ ਗੇੜਾ ਮਾਰ ਲਿਆ ਕਰ, ਉੱਥੇ ਸਾਰਾ ਅੱਧਾ ਕਿਆਰਾ ਲੱਗੀਆਂ ਵੱਢ ਕੇ ਉਹ।
ਉਹ ਪੁੰਨ ਹੁੰਦਾ ਹੈ, ਗਰੀਬ ਗੁਰਬਾ ਜੇ ਕੋਈ ਲੈ ਜਾਂਦਾ ਪੁੰਨ ਹੁੰਦਾ।
ਆ ਘਰ ਵੀ ਦਾਨ ਕਰਦੇ ਫਿਰ ਆਪਾਂ ਨੂੰ ਉਹਨੂੰ ਕੋਠੇ ਤੇ ਰੱਖ ਲਈ ਤਾਂ।
ਉਹ ਪੁੰਨ ਲੱਗੂ ਮੈਨੂੰ ਮੇਰਾ ਫੇਰ ਹੀ ਰਿਸ਼ਤਾ ਪੂਰ ਚੜਦਾ ਜੇ ਗਰੀਬਾਂ ਬਾਰੇ ਮੈਂ ਸੋਚਦਾ।
ਮੈਂ ਤੈਨੂੰ ਦੱਸਤੀ ਗੱਲ, ਸਿੱਧਾ ਰਾਹ ਪੈ ਜਾ। ਮੈਂ ਤੈਨੂੰ ਦੱਸਾਂ ਗੱਲ, ਜਾ ਗਈ ਨਾ ਫਿਰ ਨਾਲ ਤਾਂ ਖੌਂਸਲੇ ਖਾਇਆ ਕਰਾਂਗਾ ਉਹ ਤੋਂ ਸੱਤ ਸੌ ਤੂੰ ਖਾਣੀ ਖਾਨਾ।
ਚੱਲ ਚੰਗਾ, ਮੈਂ ਤਾਂ ਖੇਤ ਜਾਂਦਾ ਫਿਰ। ਚਾਹ ਪਿਆਤੀ ਮੈਨੂੰ ਚੰਗੀ ਤੁਸੀਂ, ਹੁਣ ਮੈਂ ਖੇਤ ਜਾਂਦਾ।
ਖੇਤ ਕਿਹੜਾ ਤੇਰਾ ਕੋਈ ਸੌਖਾ ਯਾਰ, ਖੇਤ ਜਾ ਕੇ ਤੂੰ ਉੱਥੇ ਮੰਜਾ ਡਾ ਕੇ ਪੈ ਜਾਣਾ।
ਫਿਰ ਹੁਣ ਮੈਂ ਪੈਣਾ ਵੀ ਨਹੀਂ, ਤੁਸੀਂ ਤਾਂ ਮੇਰੇ ਸੁਪਨਿਆਂ ਦੇ ਦੁਸ਼ਮਣ ਬਣੇ ਬੈਠੇ ਹੋਗੇ।
ਨਾ ਤਾਂ ਤੂੰ ਐਂ ਦੇਖਦਾ ਵੀ ਕਿਹੜੇ ਕਿਆਰੇ 'ਚ ਪਈ ਜਾਂਦੀ ਹੈ ਮੋਟਰ, ਵੀ ਕਿਹੜਾ ਵੀ ਭਰ ਗਿਆ, ਕਿਹੜੇ 'ਚ ਬਦਲਣੀ ਹੈ।
ਐ ਤੇਰਾ ਸਰਦਾਰਨੀ ਨਾਲ ਟੱਕ ਹੈਗਾ ਭੈਣ ਦੇ ਚਾਰ ਕਿੱਲੜੀਆਂ ਨੇ।
ਓਏ ਫਿਰ ਤੂੰ ਢੱਕਣ ਤਾਂ ਖੋਲ ਹੀ ਸਕਦਾ ਹੈ, ਨਹੀਂ ਕਹੀ ਚੱਕਣ ਹੁਣ ਕਿਹੜਾ ਕ- ਕਹਾਂ ਕਿਆਰੇ ਬਦਲਨੇ ਹੁੰਦੇ ਆ ਦੂਜੂ।
ਢੱਕਣ ਨੂੰ ਭੈਣ ਦਾ ਉੱਥੇ ਪਤੀਲਾ ਧਰਿਆ ਹੋਇਆ ਖੇਤ ਵੀ ਪ- ਪਤੀਲੇ ਦਾ ਢੱਕਣ ਚੱਕਣਾ ਵਾ।
ਉਹ ਜਿਹੜੇ ਤੇਰੇ ਮਾਂ ਪਾਈਪ ਲੱਗੇ ਹੋਏ ਉਹਨਾਂ ਦੇ ਢੱਕਣ ਖੋਲੇ ਗਈ।
ਉਹ ਮੇਰੇ ਸਾਲ ਤਾਂ ਮੈਨੂੰ ਕਦੋਂ ਦੱਸਿਆ ਤੂੰ ਆਪਣੇ ਪੈਪ ਲਵਾ ਰੱਖਿਆ, ਮੈਂ ਤਾਂ ਲੋਕਾਂ ਦੀਆਂ ਵੱਟਾਂ ਵੱਢੀ ਗਿਆ ਹੁਣ ਤੱਕ।
ਉਹ ਮੈਥੋਂ ਤਾਂ ਤੂੰ ਨਾ ਮੁੱਕੀਆਂ ਖਾ ਲਈ ਓਏ, ਤੇਰਾ ਤਾਂ ਕੋਈ ਆਹ ਰੇਲ ਗੱਡੀ ਲੰਘੀ ਜਾਂਦੀ ਐ, ਇਹਦੇ ਥੱਲੇ ਆ ਕੇ ਮਰ ਜਾ ਛੇਕੜ ਨੂੰ ਖੜਾ ਛੁੱਟ ਜੂ ਪਰੇ, ਚੱਕ ਕੇ ਲੱਕੜਾਂ ਦੇ ਦਾਂਗੇ ਤੈਨੂੰ।
ਉਹ ਤੁਸੀਂ ਤਾਂ ਚਾਹੁੰਦੇ ਹੋ ਮੇਰੀ ਜ਼ਮੀਨ ਤੇ ਅੱਖ ਆ ਤੁਹਾਡੀ, ਤੁਸੀਂ ਤਾਂ ਚਾਹੁੰਦੇ ਹੋ ਮੈਂ ਮਰ ਜਾ। ਵਿਆਹੁਣਾ ਤਾਂ ਮੈਨੂੰ ਕੀ ਹੈ, ਮੇਰੇ ਸਾਲੇ ਮੈਨੂੰ ਕਹਿਣਗੇ ਮਰ ਜਾ।
ਤੇਰਾ ਮੈਂ ਹੁਣ ਕਰਾ ਦੂੰ ਡੋਲਾ, ਮੈਂ ਕਹੂੰਗਾ ਉਹਦੇ ਚੱਲ ਖੜਾ ਹੋ ਜਾ, ਇੱਕ ਮਿੰਟ ਮਾਰ ਬਾਹ ਜਾ ਖੇਤਾਂ ਦਾ।
ਵਗ ਜਾਂਦਾ ਮੇਰੇ ਸਾਲੇ। ਮੇਰੀ ਗੱਲ ਸੁਣ ਲੈ ਇੱਕ, ਮੈਂ ਲੱਤਾਂ ਤੋੜ ਦੂ ਜੇ ਖੇਤ ਆ ਵੜਿਆ ਉੱਥੇ। ਮੇਰੇ ਸਾਲੇ ਮੇਰੇ ਸੁਪਨੇ ਸਾਰੇ ਖਰਾਬ ਕਰ ਦਿੰਦੇ ਤੁਸੀਂ।
ਓਏ ਉੱਥੇ ਤੀ ਮੈਨੂੰ ਨਾ ਹਰਾ ਵੜਾ ਦੀ, ਮੈਂ ਦੱਸਾਂ ਗੱਲ ਆ, ਉੱਥੇ ਜਾ ਕੇ ਹਰਾ ਵੜਾਈ ਜਾਂਦਾ ਰਹਿੰਦਾ ਸਾਰਾ। ਕਾਹਨੂੰ ਲੈ ਕੇ ਆਂਦੀਆਂ ਨੇ ਇਹ, ਵਢਾਉਂਦਾ ਜਾ ਕੇ। ਸਾਰੀ ਜ਼ਿੰਦਗੀ ਦਾ ਨਾਸ ਮਾਰ ਰੱਖੇ ਨੇ। ਭਾਲਦਾ ਇਹ ਡੋਲਾ ਹਜੇ ਕੀ ਖਵਾਏਗਾ ਅਗਲੇ ਨੂੰ ਬਗਾਨੀ ਧੀ ਨੂੰ? ਲਹੂ ਪੀ ਰੱਖਿਆ, ਨਾ ਘਰੇ ਕਰੇ ਨਾ ਖੇਤ ਦਾ ਕਰੇ ਕੁਛ। ਉਹ ਤੂੰ ਲਿਆ ਦੇ ਘੁੱਟ ਚਾਹ ਦੀ ਮੈਨੂੰ ਜੇ ਲਿਆ ਕੇ ਦੇਵੇਂਗੀ ਯਾਰ। ਇੱਕ ਤਾਂ ਉਹਨੇ ਤਪਾ ਰੱਖਿਆ, ਇੱਕ ਤੈਂ ਤਪਾ ਰੱਖਿਆ। ਮੈਨੂੰ ਲੱਗਦਾ ਗੱਡੀ ਥੱਲੇ ਮੈਨੂੰ ਆਉਣਾ ਪਊ।
ਦੇ ਝਾਂਜਰਾਂ ਹੈ ਪਵਾ ਦੇ ਝਾਂਜਰਾਂ ਮੈਂ ਆਵਾਂ ਅੱਡੀਆਂ ਕੂਚ ਦੀ ਡੇਰੇ ਸੋਹਣਿਆ ਪਵਾ ਦੇ ਝਾਂਜਰਾਂ ਉਹ ਤੇਰੀ।
ਲੈ ਵੀ ਤੇਜਾ ਸਿੰਘ, ਬਾਬੇ ਕੋਲੇ ਚੱਲਦੇ ਆਂ। ਬਾਬੇ ਦਾ ਹੈਗਾ ਪੂਰਾ ਭਗਤ, ਜੇ ਕਿਤੇ ਬਾਬੇ ਨੇ ਰੇਖ ਚ ਮੇਖ ਲਾਤੀ ਤੇਰਾ ਬੇੜਾ ਬਹਿ।
ਅੱਜ ਹਵਾ ਕਿਹੜੇ ਪਾਸੇ ਚੱਲ ਪਈ? ਇਹਦੇ ਕੋਲ ਤਾਂ ਡੇਰੇ ਤੇ ਕੋਈ ਵੀ ਨਹੀਂ ਆਉਂਦਾ ਹੁੰਦਾ ਹੈ। ਅੱਜ ਤਾਂ ਪੂਰੀ ਸੰਗਤ ਆਈ ਵੀ। ਆਹ, ਮੈਨੂੰ ਲੱਗਦਾ ਵੀ ਇਹਦੇ ਮੰਤਰ ਕੰਮ ਕਰਨ ਲੱਗ ਗਏ, ਸੰਗਤ ਪੂਰੀ ਆਈ। ਲੈ ਵੀ ਤੇਜਾ ਸੋ, ਜੇ ਉਹ ਆ ਗਿਆ ਤੇਰਾ ਬੇੜਾ ਜਮਾ ਗਰਕ ਹੋ ਜੂ। ਇਸ ਤੋਂ ਪਹਿਲਾਂ ਬਾਬੇ ਕੋਲੇ ਉਹ ਆਵੇ, ਆਪਾਂ ਆਪਦਾ ਠੋਲੂ ਜਾ ਕੇ ਡੁੱਕ ਦਈਏ। ਆਹ, ਅੱਜ ਤਾਂ ਪੂਰੀ ਚਹਿਲ ਪਹਿਲ ਲੱਗੀ ਹੋਈ ਬਾਬੇ ਕੋਲੇ। ਧੰਨ ਭਾਗ ਬਾਬਾ ਜੀ। ਮੈਨੂੰ ਲੱਗਦਾ ਬਾਬਾ ਡੇਰੇ ਤੇ ਹੈ ਨਹੀਂ, ਸੰਗਤ ਪੂਰੀ ਖੜੀ, ਅੱਗੇ ਤਾਂ ਇੱਥੇ ਹੀ ਬੈਠਾ ਹੁੰਦਾ ਆ। ਮੈਨੂੰ ਲੱਗਦਾ ਬਾਬੇ ਰਾਮਦੇਵ ਨੇ ਨਵੇਂ ਆਸਣ ਤੋੜਦਾ ਹੈ। ਲੈ ਬਾਬਾ ਦਾ ਪੁੱਠਾ ਲਮਕਿਆ। ਬਾਬਾ ਜੀ ਧੰਨ ਭਾਗ, ਬਾਬਾ ਜੀ ਧੰਨ ਭਾਗ।
ਪਤਾ ਹੀ ਨਹੀਂ ਲੱਗਿਆ ਯਾਰ ਸੁੱਖੇ ਨੇ ਕਿੱਥੇ ਚੜਾਤਾ। ਆਓ ਆ ਗਿਆ ਭਗਤਾ।
ਬਾਬਾ ਜੀ ਦਾ ਇਹ ਕੀ ਗੱਲ ਹੋ ਗਈ ਬਾਬਾ ਜੀ?
ਇਹ ਭਗਤਾ ਮੈਂ ਆਸਣ ਲਾ ਰੱਖਿਆ ਸੀ, ਭਗਤੀ ਤੇ ਸੀਗਾ।
ਅੱਛਾ, ਮੈਂ ਵੀ ਸੋਚਿਆ ਕਿ ਨਵਾਂ ਆਸਣ ਕੱਢ ਲਿਆ ਬਾਬੇ।
ਪਰਾਂ ਹੋ ਜਾ ਭਗਤਾ, ਬਾਬੇ ਆ ਗਏ।
ਆ ਜਾਓ ਬਾਬਾ ਜੀ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾ ਬਾਬਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਚੱਲ ਨਾ ਬਾਬਾ, ਡੰਗਾ ਮੈਂ ਕੈਚ ਕਰ ਲੂੰ, ਆ ਜਾ। ਇਹ ਆ ਤੇਰੇ
ਓਏ ਭਗਤਾ, ਬਾਹਲੀ ਭੈੜੀ ਭਗਤੀ ਆ ਸਾਡੀ ਸੁੱਖ।
ਸੱਟ ਫੇਰ ਤਾਂ ਨਹੀਂ ਵੱਜੀ ਬਾਬਾ?
ਉਹ ਨਾ ਭਗਤਾ, ਸੁੱਖੇ ਨਾਲ ਡੱਕੇ ਨੂੰ ਪਤਾ ਹੀ ਨਹੀਂ ਲੱਗਿਆ ਯਾਰ ਕਿੱਥੇ ਚੜ ਗਿਆ ਮੈਂ।
ਆ ਜਾ। ਸੁੱਖੇ ਨਾ ਬਾਬਾ ਜੀ ਆਓ।
ਮੈਂ ਤਾਂ ਆਪ ਕਾਮਲਾ ਇਹਨੂੰ ਬੋਲੀ ਜਾਂਦਾ ਹੈ। ਹੋਰ ਭਗਤਾ ਠੀਕ ਆ?
ਧੰਨ ਭਾਗ ਬਾਬਾ ਜੀ, ਧੰਨ ਭਾਗ ਬਾਬਾ ਜੀ, ਧੰਨ ਭਾਗ।
ਹੋਰ
ਇਹ ਬਾਬਾ ਜੀ ਤੁਹਾਨੂੰ ਨਹੀਂ ਪਤਾ, ਮੈਂ ਤੁਹਾਨੂੰ ਦੱਸਾਂ, ਤੁਸੀਂ ਨਿਰੇ ਕਰਾਮੂਤ ਦੇ ਭਰੇ ਪਏ ਆ ਜੀ।
ਓਏ ਕਰਾਮੂਤ ਨਹੀਂ ਹੁੰਦਾ, ਕਰਾਮਾਤ ਹੁੰਦੀ।
ਆਹੋ ਉਹੀ ਫਿਰ ਹੁਣ ਕੀ ਕਰਾਂ ਬਾਬਾ ਜੀ, ਤੁਹਾਨੂੰ ਪਤਾ ਸੱਚੀ ਗੱਲ ਮੇਰੇ ਮੂੰਹੋਂ ਨਿਕਲ ਜਾਂਦੀ ਹੈ ਜੇ ਮੈਥੋਂ ਰਿਹਾ ਨਹੀਂ ਜਾਂਦਾ।
ਚੱਲ ਕੋਈ ਨਹੀਂ, ਜੈ ਜੈਕਾਰ ਕਰਤੀ ਆਪਾਂ।
ਇਹ ਅੱਛਾ ਬਾਬਾ ਜੀ, ਮੈਂ ਐਂ ਪੁੱਛਦਾ ਸੀ ਮੈਂ ਵੀ ਆਹ ਜਿਹੜਾ ਤੁਸੀਂ ਉੱਤੇ ਬਹਿ ਕੇ ਭਗਤੀ ਕਰਦੇ ਸੀ, ਇਹ ਬਾਬੇ ਰਾਮਦੇਵ ਦਾ ਕੋਈ ਨਵਾਂ ਆਸਣ ਹੈ?
ਹੂੰ
ਸੰਗਤ ਤਾਂ ਸਾਰੀ ਥੱਲੇ ਖੜੀ, ਤੁਸੀਂ ਉੱਤੇ ਚੜੇ ਬੈਠੇ।
ਭਗਤਾ ਤੈਨੂੰ ਨਹੀਂ ਪਤਾ, ਹੁਣ ਟੋਕਣ ਲੱਗਦੇ ਆ।
ਅੱਛਾ
ਚੱਲ ਤੂੰ ਆਨਲਾਈਨ ਲਵਾਤਾ, ਤੇਰਾ ਨੰਬਰ ਆਪਾਂ ਪਹਿਲਾਂ ਲਿਆਤਾ ਤੇ ਤੈਨੂੰ ਪਤਾ ਫਿਰ ਭਗਤੀ ਆਪਾਂ ਇਹ ਨਹੀਂ ਪਤਾ ਕਿੱਥੇ ਕਰੀਏ।
ਅੱਛਾ ਅੱਛਾ, ਧੰਨ ਭਾਗ, ਧੰਨ ਭਾਗ ਬਾਬਾ ਜੀ। ਆ ਮੈਂ ਵੀ ਕਿਹਾ ਮੈਂ ਬਾਬਾ ਜੀ ਪੁੱਠੇ ਲਾ ਕੇ ਬੈਠੇ। ਅੱਛਾ ਤੇ ਬਾਬਾ ਜੀ ਮੈਂ ਤਾਂ ਤੁਹਾਡੇ ਕੋਲੇ ਕੰਮ ਆਇਆ ਸੀਗਾ ਜੀ।
ਹਾਂ ਦੱਸੋ।
ਮੈਂ ਐ ਕਹਿੰਦਾ ਸੀ ਆਪਣਾ ਉਹ ਕੀ ਸੀ ਆਪਣਾ ਛੜਾ ਨਹੀਂ, ਆਹੋ ਜਿਹੜਾ ਮੋੜ ਛੜਾ।
ਹਾਂ ਹਾਂ ਅੱਛਾ
ਤੇ ਬਾਬਾ ਜੀ ਤੁਹਾਨੂੰ ਪਤਾ ਵੀ ਮੈਨੂੰ ਐ ਪਤਾ ਲੱਗਾ ਵੀ ਉਹ ਹੈਗਾ ਤੁਹਾਡਾ ਪੂਰਾ ਭਗਤ, ਉਹਦਾ ਤੁਹਾਡੇ ਤੋਂ ਪੁੱਛੇ ਬਿਨਾਂ ਪਾਣੀ ਨਹੀਂ ਪੀਂਦਾ, ਤੁਹਾਡੇ ਤੋਂ ਪੁੱਛੇ ਬਿਨਾਂ ਕੋਈ ਕੰਮ ਹੀ ਨਹੀਂ ਕਰਦਾ।
ਹੂੰ ਹਾਂ ਮੈਨੂੰ ਪਤਾ।
ਤੇ ਮੇਰੇ ਕੋਲੇ ਖਬਰ ਪਹੁੰਚੀ ਆ ਵੀ ਉਹਦਾ ਕਹਿੰਦੇ ਵਿਆਹ ਏ।
ਹਾਂ ਵਿਆਹ।
ਅੱਛਾ ਵਿਆਹ ਏ। ਦੇਖ ਮੇਰੀ ਗੱਲ ਸੁਣ ਲੈ ਬਾਬਾ, ਉਹ ਆਊਗਾ ਤੇਰੇ ਕੋਲੇ ਗੱਲ ਕਰਨ ਵਾਸਤੇ ਵੀ ਉਹ ਮੰਤਰ ਮੂੰਤਰ ਮਾਰਨ ਵਾਸਤੇ।
ਹਾਂ ਮੈਂ ਹੀ ਕਰਿਆ ਉਹਦਾ, ਮੈਂ ਹੀ ਲਾਇਆ ਬੇੜੇ ਪਾਰ ਭਗਤਾ, ਮੈਂ ਲਾਇਆ
ਅੱਛਾ ਨਾ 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 ਨਾ, ਓਹੋ ਬਾਬਾ ਜੀ ਕਮਾਲ ਕੇ ਨਹੀਂ, ਬੇੜੇ ਪਾਰ ਥੋੜੀ ਲਾਉਣੇ ਆ, ਉਹਦਾ ਤਾਂ ਬੇੜਾ ਬਹਾਉਣਾ।
ਬਹਾਉਣਾ।
ਹਾਂ ਮੇਰੀ ਗੱਲ ਸੁਣੋ ਬਾਬਾ ਜੀ, ਤੁਸੀਂ ਕੁਛ ਵੀ ਕਰਕੇ ਮੰਤਰ ਮੂੰਤਰ ਮਾਰੋ, ਕੋਈ ਵਧੀਆ ਵਿਭੂਤੀ ਵਿਭਾਤੀ ਇਕੱਠੀ ਕਰਕੇ ਹੋਮ ਫੱਟ ਸਵਾਹਾ, ਐਸਾ ਕੰਮ ਕਰੋ ਵੀ ਉਹਦਾ ਕੰਮ ਹੋਵੇ ਨਾ।
ਕਰ ਦਿੰਨੇ ਆ ਫਿਰ ਭਗਤਾ, ਦਕਸ਼ਨਾ ਤਾਂ ਦੇਣੀ ਪਊ ਫਿਰ ਤੈਨੂੰ।
ਅੱਛਾ, ਦਕਸ਼ਣਾ ਲੱਗੂਗੀ?
ਹੂੰ।
ਤੇ ਕਿੰਨੀ ਕੁ ਦਕਸ਼ਣਾ ਲੱਗੂ ਬਾਬਾ ਜੀ?
ਵੀਹ ਹਜ਼ਾਰ ਰੁਪਇਆ।
ਵੀਹ ਹਜ਼ਾਰ ਰੁਪਇਆ?
ਕਿਉਂ?
ਤੇ ਬਾਬਾ ਜੀ ਕਮਾਲ ਦੀ ਗੱਲ ਕਰਨੇ, ਵੀਹ ਹਜ਼ਾਰ ਰੁਪਇਆ ਮੇਰੇ ਕੋਲੇ ਹੁੰਦਾ? ਕਮਾਲ ਕਰੀ ਜਾਂਦੇ ਤੁਸੀਂ ਤਾਂ, ਵੀਹ ਹਜ਼ਾਰ ਰੁਪਇਆ ਬਹੁਤ ਜ਼ਿਆਦਾ ਬਾਬਾ, ਘੱਟ ਕਰ।
ਭਗਤਾ ਉਹ ਮੇਰਾ ਪੱਕਾ ਭਗਤ ਹੈ।
ਫਿਰ ਪੈਸੇ ਘੱਟ ਕਰ ਲਾ ਬਾਬਾ।
ਨਾ ਨਾ, ਚੱਲ ਐਂ ਕਰ, ਦੱਸ ਦੇ ਨਹੀਂ ਬਸ, ਹੁਣ ਤਾਂ ਠੀਕ ਆ।
ਅੱਛਾ, ਦਸ ਹਜ਼ਾਰ ਤੇ ਮੈਂ ਦੇਖਾਂ
ਹੂੰ। ਗੱਲ ਐ ਆ, ਮੈਂ ਇਹ ਕੰਮ ਕਰਦਾ ਨਹੀਂ, ਪਰ ਤੈਨੂੰ ਪਤਾ ਫਿਰ ਗਾਂਧੀ ਮੂਰੇ ਤਾਂ ਗਾਂਧੀ ਤੋਂ ਤਾਂ ਫਿਰ ਦਸ।
ਕਿੰਨੇ। ਦਸ ਖੜ ਜਾ, ਇਹ ਹੈ।
ਗੱਗਲ ਵੇ ਕਰਦੀ ਦੂਜੇ ਗੱਗਲ ਵੇ ਕਰਦੀ।
ਆਹੋ ਚਲੋ, ਆ ਲਓ ਬਾਬਾ ਜੀ।
ਕਿੰਨਾ?
ਰੁਪਈਆ ਹੈਗਾ ਜੀ ਪੰਜ ਹਜ਼ਾਰ, ਠੀਕ ਹੈ। ਕੇਰਾ ਤੁਸੀਂ ਪੰਜ ਹਜ਼ਾਰ ਰੁਪਈਆ ਫੜੋ, ਜਦੋਂ ਤੁਸੀਂ ਕੋਕੇ ਪੱਕੇ ਲਾ ਦੇ, ਬਾਕੀ ਦਾ ਪੰਜ ਹਜ਼ਾਰ ਰੁਪਈਆ ਮੈਂ ਉਦੋਂ ਆਉਂਗਾ ਜਦੋਂ ਉਹਦਾ ਬੇੜਾ ਬਹਿ ਗਿਆ।
ਬੇੜਾ ਤਾਂ ਬੈਜੂ ਭਗਤਾ, ਮੁੱਕਰ ਨਾ ਜਾਈ ਫਿਰ ਤੇਰਾ ਬੇੜਾ ਬਹਾ ਦੂੰ ਮੈਂ।
ਨਾ ਓਹੋ ਬਾਬਾ ਜੀ, ਕਮਾਲ ਦੀ ਗੱਲ ਕਰੀ ਜਾਂਦੇ ਤੁਸੀਂ। ਮੈਂ ਕਿਹਾ ਜੀ, ਮੈਂ ਤਾਂ ਤੁਸੀਂ ਜਮਾ ਕੋਕੇ ਪੱਕੇ ਲਾ ਦਿਓ ਜੀ, ਤੇ ਮੈਂ ਵੀ ਤੁਹਾਡੇ ਕੋਲੇ ਕੋਕੇ ਪੱਕੇ ਲਾ ਦੂੰਗਾ ਜੀ। ਪੈਸੇ ਤੁਹਾਡੇ ਕੋਲ ਹੈਗੇ ਹਾਂ, ਪਰ ਦੇਖੋ ਪਤਾ ਕੀ ਹੈ, ਦੇਖੋ ਉਹ ਹੈਗਾ ਤੁਹਾਡਾ ਪੂਰਾ ਭਗਤ, ਕਿਤੇ ਲਾਲਚ ਦੇ ਵਿੱਚ ਆ ਕੇ ਤੁਸੀਂ ਭਗਤੀ ਦੇ ਵਿੱਚ ਆ ਕੇ ਆ ਪੰਜ ਹਜ਼ਾਰ ਰੁਪਈਆ ਲੈ ਕੇ ਤੁਸੀਂ ਮੁੜ ਕੇ ਬੁੱਕ ਕਰ ਜਾਓ।
ਭਗਤਾ ਮੈਂ ਨਹੀਂ ਮੁੱਕਰਦਾ, ਤੂੰ ਨਾ ਮੁੱਕਰ ਜੀ ਮੇਰਾ ਪੰਜ ਹਜ਼ਾਰ ਰੁਪਇਆ।
ਅੱਛਾ,
ਨਹੀਂ ਦੇਖ ਲਾ ਵਿਆਜ ਲਾਉਣਾ ਸ਼ੁਰੂ ਕਰ ਦੂੰ।
ਨਾ ਨਾ ਕੋਈ ਗੱਲ ਨਹੀਂ, ਚੰਗਾ ਫਿਰ ਬਾਬਾ ਜੀ ਮੈਂ ਚੱਲਦਾ, ਠੀਕ ਹੈ, ਤੇ ਤੁਸੀਂ ਰੱਖੋ ਗੱਲ ਧਿਆਨ 'ਚ।
ਮੇਰੀ ਗੱਲ ਸੁਣ ਭਗਤਾ, ਗੱਲ ਗਾਹਾਂ ਨਾ ਕਰੀ, ਕੰਮ ਇਹ ਹੋ ਜਾਊਗਾ।
ਹਾਂ, ਅੱਛਾ
ਤੇ ਪੰਜ ਹਜ਼ਾਰ ਬਸ ਤੂੰ ਤਿਆਰ ਰੱਖੀ, ਪਰਸੋਂ ਨੂੰ ਮੈਨੂੰ ਪੰਜ ਹਜ਼ਾਰ ਦੇ ਜੀ। ਜੇ ਅੱਜ ਆਇਆ ਤਾਂ ਬਸ ਉਹਦਾ ਕੰਮ ਕਰ ਦੇਣਾ, ਅੱਜ ਬੁਲਾਈ ਲਵਾਂਗੇ ਉਹਨੂੰ।
ਅੱਛਾ, ਬਸ ਤੁਸੀਂ ਭਾਨੀ ਮਾਰ ਦਿਓ ਜੀ, ਵੀ ਮੰਨ ਕੇ ਚੱਲੋ ਵੀ ਭਾਨੀ ਐਸੀ ਮਾਰੋ ਵੀ ਤੁਹਾਡੀਆਂ ਗੱਲਾਂ 'ਚ ਪੂਰਾ ਬੰਨ ਜੇ ਉਹ।
ਹੂੰ। ਮੈਂ ਮੈਂ ਕਿਹਾ ਭਗਤਾ, ਮੈਂ ਤਾਂ ਮੇਰੀ ਤਾਂ ਉਹ ਜਮੇ ਹੀ ਨਹੀਂ ਟਾਲਦਾ।
ਅੱਛਾ, ਤਾਂ ਤਾਂ ਹੀ ਤਾਂ ਮੈਂ ਤੁਹਾਡੇ ਕੋਲ ਆਇਆ, ਮੈਨੂੰ ਪਤਾ ਜੀ ਉਹ ਦੁਨੀਆ ਦੇ ਕਿਸੇ ਬੰਦੇ ਦੀ ਗੱਲ ਟਾਲ ਸਕਦਾ ਪਰ ਤੁਹਾਡੀ ਨਹੀਂ ਟਾਲ ਸਕਦਾ।
ਤੇ ਭਗਤਾ ਗੱਲ ਇਹ ਆ, ਉਹਨੂੰ ਪਤਾ ਵੀ ਨਾ ਲੱਗ ਜੇ ਕਿਤੇ ਮੇਰੇ ਛੱਤਰ ਪਵਾ ਦੇ ਤੂੰ।
ਹਾਂ, ਅੱਛਾ, ਨਾ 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 ਬਾਬਾ ਜੀ, ਚੰਗਾ ਜੀ ਮੈਂ ਚੱਲਦਾ, ਧੰਨਵਾਦ।
ਹਾਂ ਚੱਲ ਠੀਕ ਹੈ ਭਗਤਾ, ਜੈ ਜੈ।
ਚੰਗਾ ਬਾਬਾ ਜੀ ਮੈਂ ਚੱਲਦਾ, ਚੰਗਾ ਜੀ।
ਮੇਰੀ ਗੱਲ ਸੁਣ, ਆ ਛਾਪੜੀ ਚ ਨਹਾ ਜਾ ਕਰ ਸ਼ਨੀਵਾਰ ਨੂੰ।
ਹਾਂ, ਅੱਛਾ, ਆ ਛਪੜੀ 'ਚ?
ਹੂੰ।
ਅੱਛਾ ਹਾਂ, ਲੈ ਆ ਬਾਬਾ ਛਪੜੀ 'ਚ ਮੈਨੂੰ ਯਾਦ ਆ ਗਿਆ, ਛਪੜੀ 'ਚ ਤਾਂ ਮੈਂ ਨਹਾ ਲੂੰਗਾ। ਤੇ ਮੈਂ ਇਹ ਕਹਿੰਦਾ ਸੀ ਵੀ ਮੇਰਾ ਵੀ ਵਿਆਹ ਵੂ ਹੋਇਆ ਨਹੀਂ ਬਾਬਾ ਜੀ, ਕੋਈ ਮੇਰੇ ਵਾਸਤੇ ਵੀ ਕੋਈ ਮੰਤਰ ਮੂੰਤਰ ਮਾਰ ਦੇ।
ਤੇਰੇ ਵਾਸਤੇ ਕਰਾਂਗੇ, ਰੁਪਈਆ ਵੀਹ ਹਜ਼ਾਰ ਰੁਪਈਆ ਹੱਲ ਕਰਕੇ ਰੱਖ ਪੂਰਾ। ਮੈਂ ਕਹਿੰਦਾ ਸ਼ਿਲਪਾ ਸ਼ੈਟੀ ਵਰਗਾ ਮੈਂ ਕੁੜੀ ਲੱਭ ਦੂੰ ਤੈਨੂੰ।
ਅੱਛਾ ਅੱਛਾ, ਸ਼ਿਲਪਾ ਸ਼ੈਟੀ ਹੋਈ ਜਿਹੜੇ ਜੋਗਾ ਚਲਾਇਆ ਹੋਇਆ, ਜਿਹੜੀ ਐਂ ਘੁੰਮਦੀ ਹੁੰਦੀ।
ਆਏ ਸ਼ਨੀਵਾਰ ਛਾਪੜੀ। ਹਾਂ ਉਹੀ।
ਅੱਛਾ ਲੈ ਬਾਬਾ ਉਹਦੇ ਨਾਲ ਕਰਾ ਦੇ ਤਾਂ ਮੈਂ ਕਿਹਾ ਜਬ ਨਜ਼ਾਰਾ ਹੀ ਬਣ ਜੂ।
ਬੋਲ ਹੋਰ ਦੱਸ ਕਿਹੜੀ ਨਾ ਬੰਬੇ ਕਰਾ ਦਈਏ ਸ਼ਾਦੀ ਤੇਰੀ?
ਮੈਂ ਕਿਹਾ ਜੇ ਬਾਬਾ ਸ਼ਿਲਪਾ ਸ਼ੈਟੀ ਨਾਲ ਕਰਾ ਦੇ, ਮੈਂ ਤੈਨੂੰ ਦੱਸਾਂ ਫਿਰ ਤਾਂ ਨਜ਼ਾਰਾ ਹੀ ਬਣ ਜੂ, ਫਿਰ ਤਾਂ ਮੇਰੀ ਫਿਕਰ ਵੀ ਸ਼ਿਲਪਾ ਸ਼ੈਟੀ ਵਾਲੀ ਹੋ ਜੂ, ਮੈਂ ਤੈਨੂੰ ਦੱਸਾਂ ਜੋਗਾ ਕਰਕੇ।
ਮੈਂ ਕਹਿੰਦਾ ਮੇਰੀ ਗੱਲ ਸੁਣ, ਵੀਹ ਹਜ਼ਾਰ ਤਿਆਰ ਰੱਖ ਬਸ, ਇਹ ਤੋਂ ਬਾਅਦ ਤੇਰੇ ਕੋਕੇ ਲਾਉਣੇ ਆ ਕੋਕੇ।
ਹਾਂ, ਅੱਛਾ ਚੱਲ ਠੀਕ ਆ ਬਾਬਾ ਜੀ, ਚੰਗਾ ਮੈਂ ਚੱਲਦਾ।
ਚੱਲ ਜਾ ਹੋ ਛਾਪੜੀ ਚ ਨਹਾ ਜਾ ਕਰ।
ਜੈ ਹੋ, ਜੈ ਬਾਬਿਆਂ ਦੀ। ਮੈਂ ਕਿਹਾ ਜੀ ਨਾ ਜੂੰਗਾ, ਨਾ ਜੂੰਗਾ, ਧੰਨ ਭਾਗ ਬਾਬਾ ਜੀ, ਧੰਨ ਭਾਗ।
ਹਾਂ ਠੀਕ।
ਖੜਾ ਓਏ।
ਕੀ ਹੋ ਗਿਆ?
ਨਾ ਤੂੰ ਸਾਰਾ ਦਿਨ ਲੰਮੇ ਤਾਣੀ ਪਿਆ ਰਹਿਣਾਗਾ ਤੇ ਜਾਣਾ ਨਹੀਂ ਗਾਉਣਾ?
ਉਹ ਮੇਰੇ ਸਾਲੇ ਤੁਸੀਂ ਦੋਨੇ ਜਾਣੇ ਮੇਰੇ ਸੁਪਨਿਆਂ ਦੇ ਦੁਸ਼ਮਣ ਬਣੇ ਹੋਏ ਹੋ ਓਏ।
ਦੁਸ਼ਮਣ ਤਾਂ ਤੂੰ ਬਣਾ ਸਾਡੀ ਜ਼ਿੰਦਗੀ ਦਾ।
ਘਰੇ ਪੈਂਦਾ ਰੰਗ ਭਾਗ ਲੱਗੇ ਪਏ ਸੀ, ਉਹ ਗਿੱਧਾ ਪੈਂਦਾ ਸੀ ਓਏ, ਆ ਨੱਚੀ ਜਾਂਦਾ ਸੀ ਮੈਂ ਤਾਂ। ਆ
ਜੇ ਤਿਆਰ ਹੋਏਗਾ ਨਾ ਗਿੱਧਾ ਫੇਰ ਪੈਣ ਲੱਗੂਗਾ। ਤੇ ਜਾਣਾ ਨਹੀਂ ਆਪਾਂ?
ਪਿਆ ਕਿੱਥੇ ਜਾਣਾ ਹੈ?
ਕੁੜੀ ਦੇਖਣੀ ਜਾਣਾ ਅੱਜ?
ਅੱਜ ਕੁੜੀ ਦੇਖਣ ਜਾਣਾ?
ਉਹਦੇ ਤਾਂ ਤੂੰ ਹਫਤਾ ਪਹਿਲੇ ਹੀ ਤਿਆਰੀਆਂ ਖਿੱਚੀ ਫਿਰਦਾ, ਅੱਜ ਜਿਹੜੇ ਦਿਨ ਜਾਣਾਗਾ ਉਹਦੇ।
ਲੈ ਮੈਂ ਤਾਂ ਦੋ ਮਿੰਟਾਂ 'ਚ ਨਹਾ ਕੇ ਹੁਣ ਹੋ ਜੂ ਤਿਆਰ।
ਚੱਲ ਛੇਤੀ ਕਰ, ਕੱਪੜੇ ਪਾ।
ਲੈ ਮੈਂ ਤਾਂ ਹੋ ਗਿਆ ਤਿਆਰ, ਸਮਝ ਤੂੰ। ਮੈਂ ਪਾ ਉਹ ਸੱਚ ਤੇਰੇ ਵਾਲੀ ਪੈਂਟ ਸ਼ਰਟ ਮੈਨੂੰ ਐਂ ਤਾਂ ਦੱਸ ਦੇ ਕਿਹੜੀ ਆਊ।
ਮੈਂ ਤਾਂ ਪੱਗ ਬੰਨਣੀ ਆ ਮੈਂ ਤਾਂ।
ਉਹ ਕਹਿੰਦੀ ਪੈਂਟ ਸ਼ਰਟ ਪਾਉਣੀ ਆ, ਮੈਂ ਤਾਂ ਕਿਹਾ ਸੀ ਕੁੜਤਾ ਚਾਦਰਾ ਪਾ ਕੇ ਵਗ ਜਾਂਦਾ ਮੈਂ ਤਾਂ।
ਓਏ ਉੱਥੋਂ ਚੱਕ ਕੇ ਪਾ ਲੈ ਯਾਰ, ਕੋਈ ਇੱਕ ਅੱਧੀ ਪਈ ਹੋਊਗੀ ਉੱਥੇ। ਸਾਰਾ ਦਿਨ ਸੁਪਨੇ ਦੇਖਦਾ ਰਹਿੰਦਾ ਲੈ।
ਉਹ ਸੱਚ ਮੈਨੂੰ ਪੱਗ ਨਹੀਂ ਬੰਨਣੀ ਆਉਂਦੀ, ਪੱਗ ਤਾਂ ਬੰਨ ਦੇਗਾ ਮੇਰੇ ਤੂੰ?
ਥੋੜੇ ਚਿਰ ਨੂੰ ਕਹੇਗਾ ਮੈਨੂੰ ਤੀਵੀਂ ਵੀ ਨਹੀਂ ਰੱਖਣੀ ਆਉਂਦੀ, ਉਹ ਵੀ ਦੱਸ ਦੇ।
ਓਏ ਉਹ ਤਾਂ ਮੈਂ ਆਪੀ ਰੱਖ ਲੂੰਗਾ, ਮੈਂ ਤਾਂ ਲੋਕਾਂ ਦੇ ਸਾਹਮਣੇ ਤੁਰਿਆ ਫਿਰਦਾ ਸੀ, ਮਰੀ ਜਾਂਦਾ ਆਪਦੀ।
ਦੇ ਲੈ ਕਰਦਾ ਕੀ ਹੈ ਲੱਛਣ।
ਗੱਡੀਆਂ ਤਾਂ ਖੜ੍ਹੀਆਂ ਨੇ, ਜਾਣਗੇ ਅੱਜ। ਮੈਂ ਤਾਂ ਪਹਿਲਾਂ ਹੀ ਜਾ ਕੇ ਬਹਿ ਜਾਂਦਾ।
ਲੈ ਮੇਰੇ ਤਾਂ ਸੁਪਨਿਆਂ ਨੇ ਮੇਰਾ ਦੇਣੀ ਭੁਲਾਤਾ। ਮੇਰੇ ਸਾਲੇ ਕਹਿੰਦੇ ਅੱਜ ਕੁੜੀ ਦੇਖਣਾ, ਮੈਨੂੰ ਤਾਂ ਪਤਾ ਹੀ ਨਹੀਂ ਸੀ। ਮੈਂ ਤਾਂ ਹੁਣ ਦੋ ਮਿੰਟਾਂ 'ਚ ਨਹਾ ਲੂੰ। ਲੈ ਇਹਨਾਂ ਦਾ ਬਹਿ ਜੇ ਬੇੜਾ, ਇਹਨਾਂ ਦਾ ਪੇਸਟ ਤਾਂ ਮੇਰੇ ਸਾਲਾ ਮੁੱਕਿਆ ਪਿਆ। ਇਹਨਾਂ ਨਾਲੇ ਪਤਾ ਮਹੀਨਾ ਮਹੀਨਾ ਮੈਂ ਤਾਂ ਬੁਰਸ਼ ਵੀ ਨਹੀਂ ਕਰਦਾ, ਸਾਲੇ ਸਾਰਾ ਮਕਾਨ ਦੇ ਨੇ।
ਹੁਣ ਕਿੱਧਰ ਮੂੰਹ ਚੱਕ ਲਿਆ? ਤਿਆਰ ਹੋ ਜਾ ਬਈ।
ਉਹ ਤਿਆਰ ਤਾਂ ਹੋ ਜਾ, ਪੇਸਟ ਤਾਂ ਮੁੱਕਿਆ ਪਿਆ, ਪੇਸਟ ਤਾਂ ਮੰਗਾ ਲੈਂਦੀ ਉਹਨੂੰ ਕਹਿ ਕੇ।
ਹਾਂ, ਪੇਸਟ ਅੱਗੇ ਪਿੱਛੇ ਤਾਂ ਪੇਸਟ ਤੇਰੇ ਯਾਦ ਨਹੀਂ ਆਇਆ
ਉਹ ਪਹਿਲਾਂ ਤਾਂ ਨਹੀਂ ਮਹੀਨਾ ਮਹੀਨਾ ਕੀਤਾ ਮੈਂ ਪੇਸਟ। ਉਹ ਮੇਰੇ ਸਾਲੇ ਦੀ ਕੁੱਪੀ 'ਚ ਵੀ ਮੁੱਕੀ ਪਈ ਸੀ, ਮੈਂ ਤਾਂ ਪਾਣੀ ਪਾ ਕੇ ਉਹਦੀਆਂ ਕੁਰਲੀਆਂ ਵੀ ਕਰ ਲਈਆਂ, ਸਾਲੀ ਨੂੰ ਸਮੈਲ ਵੀ ਨਹੀਂ ਆਉਂਦੀ
ਕਰਨਾ ਇਹਨੇ ਪੇਸਟ। ਉਹ ਬਾਈ ਬਣ ਕੇ ਤਿਆਰ ਹੋ ਜਾ, ਟਾਈਮ ਹੋਇਆ ਪਿਆ, ਮੁੜ ਕੇ ਮੈਂ ਵੀ ਤਿਆਰ ਹੋਣਾ ਹੈਗਾ।
ਨਾ। ਤੂੰ ਭਾਈ ਤਿਆਰ ਹੋ ਗਈ?
ਮੈਂ ਤਾਂ ਹੁਣ ਹੋ ਜੂ ਮਿੰਟ ਚ ਦੀ।
ਆ ਹੁਣ ਹੋ ਜਾਏਗੀ। ਅੱਧਾ ਅੱਧਾ ਘੰਟਾ ਤੁਹਾਡਾ ਸੁਰਖਾ ਨਹੀਂ ਮੁੱਕਦਾ।
ਹਾਂ ਹਾਂ, ਤੇਰਾ ਸੁਰਖੀ ਪਾਊਡਰ ਤੋਂ ਵੀ ਉੱਤੋਂ ਦੀ ਆ ਕੰਮ।
ਮੈਂ ਕੀ ਸੁਰਖੀ ਪਾਊਡਰ ਲਾਉਣਾ, ਹੁਣ ਹੋ ਜਾਂਦਾ ਮੈਂ ਤਾਂ ਤਿਆਰ।
ਮਣ ਮਣ ਖਾ ਕੇ ਜਰਦਾ, ਹਜੇ ਭਾਲਦਾ ਪੇਸਟ। ਮਰੇ ਹੋਏ ਕੁੱਤੇ ਵਰਗੀ ਤਾਂ ਮੂੰਹ ਚੋਂ ਮੁਸ਼ਕ ਮਾਰਦੀ ਐ। ਕਿਹੜੀ ਇਹਦੇ ਕੋਲੇ ਰਹੂਗੀ, ਦੂਜੇ ਦਿਨ ਹੀ ਉੱਡ ਜੂਗੀ।
ਇਹ ਪਤਾ ਨਹੀਂ ਮਸ਼ੀਨ ਜੀ ਨੂੰ ਕੀ ਹੋ ਗਿਆ।
ਜੈ ਲਾਖ ਨਰੰਜਨ, ਜੈ ਬਾਬਾ ਜਵਾਨੀ ਦਾਸ ਦੀ ਜੈ ਹੋ, ਜੈ ਜੈਕਾਰ।
ਜੈ ਤਾਂ ਹੋ ਬਾਬਾ, ਤੂੰ ਕਿੱਧਰ ਫਿਰਦਾ ਇੱਧਰ?
ਬੱਚਾ, ਤੇਰੇ ਬਾਰੇ ਬੜਾ ਸੁਣਿਆ, ਤੂੰ ਬੜਾ ਸੋਹਣਾ ਸੂਟ ਸਿਲਾਈ ਕਰਦੀ ਐ।
ਕੱਪੜੇ ਤਾਂ ਸਿਲਾਈ ਕਰਦੇ ਆ ਬਾਬਾ।
ਤੇ ਫਿਰ ਬੱਚਾ ਬਾਬਿਆਂ ਦੇ ਚਾਦਰੇ ਤੇ ਵੀ ਪਾ ਦੇ ਮੋਰਨੀ।
ਮੋਰਨੀ ਨੂੰ ਕਿਹੜਾ ਬਾਬਾ ਮੈਂ ਕਢਾਈ ਦਾ ਕੰਮ ਕਰਦੀ ਹੈਗੀ।
ਉਹ ਕੋਈ ਗੱਲ ਨਹੀਂ ਬੱਚਾ, ਮੈਂ ਤਾਂ ਤੇਥੋਂ ਇੱਕ ਸਿੰਪਲ ਜਿਹਾ ਚੋਲਾ ਸਮਾਉਣਾ।
ਚੋਲਾ ਤਾਂ ਸਿਉਂ ਦੂੰ ਬਾਬਾ, ਪਰ ਚੋਲੇ ਤੇ ਟਾਈਮ ਬਹੁਤ ਲੱਗਦਾ ਸਿਉਣ ਤੇ, ਰੁਪਈਆ ਹਜ਼ਾਰ ਲੱਗੂਗਾ।
ਕੋਈ ਗੱਲ ਨਹੀਂ। ਓਹੋ ਭਗਤ ਨੀ, ਤੂੰ ਪੈਸੇ ਲੈਂਦੀ ਦੱਸ ਬਾਬਿਆਂ ਤੋਂ ਚੰਗੀ ਲੱਗਦੀ ਆ?
ਬਾਬਾ ਕਿਹੜਾ ਚੰਗਾ ਲੱਗਦਾ ਹੁੰਦਾ ਜਦੋਂ ਬਾਬਾ ਗ- ਗੁੱਟੀਆਂ ਫੜਦਾਗਾ।
ਉਹ ਕੋਈ ਨਹੀਂ ਭਗਤ ਨੀ, ਤੇਰੀ ਜੈ ਜੈਕਾਰ ਕਰ ਦਿਆਂਗੇ, ਭਭੂਤੀ ਧਾਗਾ ਤਵੀਤ ਦੇ ਦਿਆਂਗੇ, ਕੋਈ ਹੋਰ ਆਂਢ ਗੁਆਂਢ ਤੇ ਕੋਈ ਮਾੜਾ ਕਰਨਾ
ਆ ਬੰਨੇ ਬਾਬਾ ਤੇਰੇ ਮੂਹਰੇ ਦੋ ਹੱਥ, ਚਾਹੇ ਪੈਰੀ ਹੱਥ ਲਵਾ ਲਾ। ਮੈਂ ਤਾਂ ਇਹੋ ਜਿਹਾ ਕੁਛ ਨਹੀਂ ਕਰਨਾ ਹੈਗਾਗਾ, ਨਾ ਮੈਂ ਕਿਸੇ ਦਾ ਬਗਿਆੜਾਂ ਕੁਛ।
ਨਹੀਂ। ਕੋਈ ਗੱਲ ਨਹੀਂ ਭਗਤ ਨੀ, ਤੇਰੀ ਜੈ ਜੈਕਾਰ ਕਰ ਦਾਂਗੇ ਅਸੀਂ, ਧਾਗੇ ਤਵੀਤ ਦੇ ਦਿਆਂਗੇ।
ਮੈਨੂੰ ਤਾਂ ਪਰਮਾਤਮਾ ਦੇ ਡੋਰੀ ਹੈਗੀ, ਮੈਨੂੰ ਤਾਂ ਪਰਮਾਤਮਾ ਨੇ ਬਹੁਤ ਕੁਛ ਦਿੱਤਾ ਹੋਇਆ।
ਤੇਰਾ ਤੇਰਾ ਇੰਨਾ ਕੰਮ ਚੱਲੂ, ਇੰਨਾ ਕੰਮ ਚੱਲੂ, ਤੂੰ ਅੱਕ ਜਾ ਕਰੇਂਗੀ ਸੂਟ ਸਿਉਂਦੀ ਤੇ ਬਾਬਿਆਂ ਦਾ ਚੋਲਾ ਸਲਾਈ ਕਰਦੇ।
ਲੈ ਇਹ ਤਾਂ ਕੋਈ ਨਾ ਫੜਾ ਜਾ, ਇਹ ਤਾਂ ਸਿਉਂ ਦੂੰਗੀ, ਪਰ ਰੁਪਈਆ ਤਾਂ ਮੈਂ ਓਨਾ ਹੀ ਲੈਣਾ।
ਨਾ ਬੱਚਾ, ਬੱਚਾ ਪੈਸੇ ਲੈਂਦੀ ਬਾਬਿਆਂ ਤੋਂ ਚੰਗੀ ਨਹੀਂ ਲੱਗਦੀ।
ਚੱਲ ਉਹ ਸੋਚਾਂਗੇ ਬਾਬਾ।
ਹੋਰ ਨਾਲੇ ਬੱਚਾ ਆਇਆ ਕਰ ਆਪਣੇ ਡੇਰੇ, ਚਰਨ ਪਾਇਆ ਕਰ। ਤੂੰ ਕੱਲੀ ਤੂੰ ਨਹੀਂ ਮੰਨਦੀ ਬੱਚਾ, ਸਾਰਾ ਪਿੰਡ ਮੰਨਦਾ ਮੈਨੂੰ। ਚੱਲ ਕੋਈ ਨਹੀਂ ਬੱਚਾ, ਕੋਈ ਠੰਡਾ ਤੱਤਾ ਪਿਆ ਦੋ ਬਾਬਿਆਂ ਨੂੰ ਖਾਲੀ ਹੋ
ਬਾਬਾ ਹੁਣ ਮੈਂ ਤਾਂ ਸਾਫ ਸਫਾਈ ਕਰਨ ਆਈ ਤੀ ਘਰ ਦੇ, ਇਧਰਲੇ ਪਾਸੇ ਆਉਂਦਾ ਫਿਰ ਤਾਂ ਮੈਂ ਪਿਆ ਵੀ ਦਿੰਦੀ। ਹੁਣ ਤੂੰ ਆਪਦੇ ਡੇਰੇ 'ਚ ਜਾ, ਤੇਰੀ ਸੰਗਤ ਡਿੱਕੀ ਜਾਂਦੀ ਉਹ।
ਕੋਈ ਬੱਚਾ। ਕੋਈ ਦੁੱਧ ਦਾ ਪਲਾ, ਕੋਈ ਗੁੜ ਦਾ ਡਲਾ,
ਦੁੱਧ ਨੂੰ ਹੱਥ ਨੇ ਲੈ ਜੀ ਬਾਬਾ।
ਕੋਈ ਪ੍ਰਸ਼ਾਦਾ ਪਾਣੀ ਛਕਾ ਦੇ, ਭੁੱਖ ਬੜੀ ਲੱਗੀ ਹੈ।
ਐਂ ਤਾਂ ਬਾਬਾ ਤੂੰ ਬਾਹਲਾ ਹਿੰਡੀ ਆ, ਤੂੰ ਜਾ ਫਿਰ ਹੁਣ।
ਚੱਲ ਕੋਈ ਨਹੀਂ ਬੱਚਾ, ਮੇਰਾ ਚੋਲਾ ਵਧੀਆ ਸਿਉਂਦੀ ਜੀ ਲਾ ਕੇ, ਮੋਰ ਪਾ ਦੀ ਜਾਂ ਮੇਰੇ ਨਾ ਬੱਚਾ, ਮੇਰੀ ਚਾਦਰੇ ਦੇ ਪਿੱਛੇ ਨਾ ਇੱਕ ਐ ਛੱਪ ਛਾਪ ਦੀ ਸਲਾਈ ਕਰਕੇ ਦੋ ਮੂੰਹਾਂ।
ਬਸ ਸਿਉਂ ਦੂੰ ਸਿਉਂ ਦੂੰ ਕੋਈ ਨਾ। ਚੰਗਾ ਚੰਗਾ ਚੰਗਾ, ਵਗ ਜਾ ਬਾਬਾ,
ਹਾਂ ਚੱਲ ਠੀਕ ਆ ਭਗਤ ਨੀ, ਕਦੋਂ ਆਵਾਂ ਫਿਰ ਚੋਲਾ ਲੈਣ?
ਦੋ ਚਾਰ ਦਿਨਾਂ ਨੂੰ ਆ ਜੀ ਬਾਬਾ।
ਦੋ ਚਾਰ ਦਿਨ ਤਾਂ ਭਗਤ ਨੀ ਵਾਲੇ ਆ, ਮੈਂ ਬਾਹਰ ਜਾਣਾਗਾ। ਛੇਤੀ ਸਿਉਂਦੀ, ਕੱਲ ਨੂੰ ਸਿਉਂਦੀ।
ਐਂ ਕਿਹੜਾ ਬਾਬਾ ਮੈਂ ਆਪ ਮਸ਼ੀਨ ਹੈਗੀ।
ਚੱਲ ਕੋਈ ਨਹੀਂ, ਪਰਸੋਂ ਸਿਉਂਦੀ ਭਗਤ ਨੀ, ਮੈਂ ਜਾਣਾ ਬਾਹਰ।
ਚੱਲ ਦੇਖਦੇ ਆ ਕੋਈ ਨਾ।
ਚੱਲ ਠੀਕ ਆ ਭਗਤ ਨੀ, ਜੈ ਬਾਬੇ ਜਵਾਨੀ ਦਾਸ ਦੀ, ਇੱਕ ਵਾਰ ਮੂੰਹੋਂ ਕਹਿ ਦੇ
ਜਾ ਬਾਬਾ ਜਾ।
ਬੱਚਾ, ਬਾਬਿਆਂ ਨੂੰ ਕਹਿ ਦੇ ਜੈ ਬਾਬਾ ਜਵਾਨੀ ਦਾਸ। ਇਹ ਨਹੀਂ ਹਿਸਾਬ ਚ ਆਉਂਦੀ। ਚੱਲ ਕੋਈ ਨਹੀਂ, ਚੋਲਾ ਤਾਂ ਸਮਾ ਲਈਏ।